ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਪਹੁੰਚ ਚੁੱਕੇ ਹਾਂ ਜੀ। ਦੇਖੋ ਅੱਜ ਵੀ ਦੇਖੋ ਦਸ ਗਿਆਰਾਂ ਲਗਭਗ ਗਾਵਾਂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਠੀਕ ਆ ਭਰਾ।
ਬਹੁਤ ਵਧੀਆ। ਹੋਰ ਸੁਣਾਓ?
ਸਾਰੇ ਹੀ Sandeep dairy farm ਵੇਖਣ ਵਾਲੇ ਜੀ, ਦੇਸਾਂ ਵਿਦੇਸਾਂ 'ਚ ਬੈਠੇ, ਪੰਜਾਬ 'ਚ ਬੈਠੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਜ਼ਿਆਦਾ ਬੀਬੀਆਂ ਦਾ ਧੰਨਵਾਦ ਜੀ, ਤੇ ਨਿਆਣਿਆਂ ਦਾ ਸਭ ਤੋਂ ਵੱਧ। ਮੈਨੂੰ ਸੰਦੀਪ ਸਿੰਘ ਨਿਆਣੇ ਬੜੇ ਫੋਨ ਲਾਉਂਦੇ ਆਂਦੇ, ਤੇਰੀਆਂ ਗੱਲਾਂ ਸੁਣਦੇ ਰਹਿੰਦੇ।
ਅੱਛਾ।
ਮੈਨੂੰ ਨਹੀਂ ਪਤਾ, ਮੈਂ ਤੇ ਜੱਬਲੀਆਂ ਜਿਹੀਆਂ ਮਾਰਦਾ, ਪਰ ਉਹ ਜੱਬਲੀਆਂ ਜਿੱਦਾਂ ਦੇ ਨਾ ਸੁਣਦੇ ਆ ਲੋਕ। ਚਲੋ ਮਹਾਰਾਜ ਦੀ ਕਿਰਪਾ ਵਾ, ਚਲੋ ਸੁਣੀ ਜਾਂਦੀ ਸੰਗਤ ਹੈ।
ਹਾਂ, ਹਾਂਜੀ ਹਾਂਜੀ।
ਤੇ ਨਿਆਣੇ ਵੀ ਫੋਨ ਕਰਦੇ ਤੇ ਮੈਂ ਨਿਆਣਿਆਂ ਨੂੰ ਵੀ ਖੇਡੇ ਲੱਗੇ ਰਹਿੰਦਾ ਵੀ ਚੱਲ ਯਾਰ ਆਰੇ ਲੱਗੇ, ਕੋਈ ਗੱਲ ਨਹੀਂ।
ਹਾਂ ਹਾਂ, ਐਂ ਐਂ ਹੀ ਹੈ ਫਿਰ ਜੀ।
ਇਹ ਆ ਵੀ ਬਹੁਤ ਪਿਆਰ ਕਰਦੀ ਸੰਗਤ। ਮੈਂ ਤੇ ਹੁਣ ਫਿਰ ਉਹੀ ਗੱਲ ਬਾਰ-ਬਾਰ ਆ ਜਾਂਦੀ ਆਪਣੇ ਮੂੰਹ ਸਿਫਤ ਕਰਨ ਵਾਲੀ ਵੀ ਇੰਨਾ ਦੇਣ ਨਹੀਂ ਦੇ ਸਕਦੇ ਹੈਂ।
ਹੂੰ, ਹਾਂਜੀ। ਨਹੀਂ ਜੀ, ਬਿਲਕੁਲ ਬਿਲਕੁਲ।
ਸਾਨੂੰ ਕੋਈ ਨਹੀਂ ਜਾਣਦਾ, ਐ ਪਿੰਡ 'ਚ ਜਾਣਦੇ ਹੋਣਗੇ ਜਾਂ ਲਾਗੇ ਦੋਵਾਂ ਚੋਂ ਪਿੰਡਾਂ 'ਚ।
ਆ ਬਿਲਕੁਲ।
ਤੇ ਹੁਣ ਜਿੱਥੇ ਮਰਜ਼ੀ ਚੱਲ ਜਾਈਏ, ਕਿਤੇ ਚੱਲ ਜਾਈਏ, ਉੱਥੇ ਅਗਲੇ ਕਹਿੰਦੇ ਫੌਜੀ ਸਾਹਿਬ।
ਹੂੰ, ਬਿਲਕੁਲ।
ਉਹ ਛਬੀਲ ਲੱਗੀ ਹੁੰਦੀ ਸੀ ਨਾ, ਮੈਂ ਛਬੀਲਾਂ 'ਚ ਖਲੋਂਦਾ ਨਹੀਂ ਰਿਹਾ, ਭਾਵੇਂ ਤੂੰ ਵੀ ਇਦਾਂ ਹੀ ਕਰਦਾ ਹੋਣਾ, ਮੈਨੂੰ ਪਤਾ ਸੌ ਪਰਸੈਂਟ।
ਹਾਂਜੀ ਹਾਂਜੀ।
ਤੇ ਛਬੀਲ ਵਾਲੇ ਵੀ ਕਹਿੰਦੇ ਭਾਈ ਤੁਹਾਡੀ ਵੀਡੀਓ ਵੇਖਦੇ ਆ, ਬੰਦਾ ਕਰੂ ਕੀ।
ਹੂੰ,
ਤੇ ਇਹ ਆ ਵੀ ਚਲੋ ਬੜੀ ਸਤਿਗੁਰ ਦੀ ਕਿਰਪਾ ਵਾ, ਵਧੀਆ ਕਾਰੋਬਾਰ ਹੈ ਤੇ ਵਧੀਆ ਹੀ ਮਹਾਰਾਜ ਚਲਾਵੇ ਹੈ।
ਬਸ ਜੀ ਬਸ ਬਸ।
ਚਲੋ ਇਮਾਨਦਾਰੀ ਦਾ ਕੰਮ ਕਰੋ ਤੇ ਚੱਲੀ ਜਾਂਦਾ ਹੈ।
ਬਿਲਕੁਲ ਬਿਲਕੁਲ।
ਬਾਕੀ ਮਾਲ ਸੰਦੀਪ ਸਿੰਘ ਬੜਾ ਵਧੀਆ ਲਿਆ ਐਰਕਾਂ ਨਾ, ਗਾਹਕ ਲੱਭਦੇ ਹੁੰਦੇ ਸੀ ਗਰਮੀਆਂ ਦੇ ਥੋੜ੍ਹੇ ਜਿਹੇ, ਠੀਕ ਹੈ।
ਹਾਂਜੀ ਹਾਂਜੀ।
ਅਸੀਂ ਥੋੜ੍ਹੇ ਜਿਹੇ ਵਿੱਚੋਂ ਮਾੜਾ ਜਿਹਾ ਇੱਕ ਅੱਧਾ ਦਿਨ ਫ੍ਰੀ ਹੋਏ ਤੇ ਐਰਕਾਂ ਵੇਖ ਲਾ ਵੀ ਸਾਰੀਆਂ ਜਰਸੀਆਂ ਸਾਹੀਵਾਲ ਆ ਹੈਂ।
ਹਾਂ, ਠੀਕ ਹੈ।
ਹੁਣ ਨਾ ਕੋਈ ਕਹੇ ਵੀ ਜਰਸੀ ਸਾਹੀਵਾਲ ਚਾਹੀਦੀ ਹੈ, ਐਰਕਾਂ ਆਪਣਾ ਕੋਟਾ ਪੂਰਾ ਕਰ ਲਓ ਹੈਂ।
ਚਲੋ ਆ ਜਾਓ, ਕਰੋ ਕਰੋ ਸ਼ੁਰੂ। ਸੂਈਆਂ ਫੌਜੀ ਸਾਹਿਬ ਸਾਰੀਆਂ।
ਇਹ ਆਹ ਸੂਈ ਸੰਦੀਪ ਜੀ ਚੌ ਚੌਗੀ ਪਹਿਲਣ ਵੱਛੀ, ਕੱਲ ਦੀ ਸੂਈ, ਉਹ ਨਾੜੂ ਗਿੱਲਾ ਜੀ।
ਅੱਛਾ, ਪਹਿਲਾ ਸੂਆ, ਚਾਰ ਦਿਨ।
ਹਾਂਜੀ ਸੰਦੀਪ ਜੀ।
ਲਓ ਜੀ, ਫੌਜੀ ਸਾਹਿਬ ਕਿੰਨਾ ਬੋਲਾ?
ਸੰਦੀਪ ਸਿੰਘ ਮਤਲਬ ਜੇ ਤੇ ਝੂਠ ਮਾਰਨਾ ਫੇਰ ਤੇ ਵੀਹ ਵੀ ਕਹਿ ਦੂੰਗਾ ਤੇ ਚੱਲ ਜਾਣਾ ਲੇਵੇ ਦੇ ਹਿਸਾਬ ਨਾਲ ਤੇ ਸੀਲੀ ਦੇ ਹਿਸਾਬ ਨਾਲ ਤੇ ਵੱਛੀ ਦੇ ਹਿਸਾਬ ਨਾਲ, ਪਰ ਨਹੀਂ ਸੰਦੀਪ ਜੀ, ਦੁੱਧ ਜਿਹੜਾ ਅਸਲੀ ਬੋਲਾ ਨਾ ਹੁਣ ਚੌਦਾਂ ਕਿਲੋ ਆ, ਪੰਦਰਾਂ ਵੀ ਹੋ ਸਕਦਾ, ਤੁਸੀਂ ਚੌਦਾਂ ਲਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਤੇ ਬਾਕੀ ਜਿਹੜੀ ਗੱਲ ਦੀ ਬਿਮਾਰੀ ਹੁੰਦੀ ਆਪਾਂ ਨੂੰ, ਇੱਕ ਇਹ ਤੇ ਇੱਕ ਸ਼ੰਭੂ ਰੇ ਅਮਰ ਲਾਗੇ ਇਹਦਾ ਥਣ ਵੇਖ ਵੀ ਇਹ ਜਰਸੀ ਵਾਲਾ ਤਾਂ ਨਹੀਂ ਆ, ਥਣ ਵੇਖ ਇਹਨੂੰ ਕਿਹੜਾ ਲੱਗਾ।
ਹਾਂਜੀ।
ਤੇ ਚਵਾਈ ਸੰਦੀਪ ਸਿੰਘ ਹੈ ਹੈ ਇਹੋ ਜਿਹਾ ਥਣ ਕਦੀ ਹੁੰਦਾ?
ਹੂੰ, ਬਿਲਕੁਲ ਬਿਲਕੁਲ।
ਪਹਿਲਣ ਵੱਛੀ ਚੌਗੀ ਨੂੰ ਇਹੋ ਜਿਹਾ ਥਣ ਨਹੀਂ ਲੱਗਦਾ, ਜਰਸੀ ਨੂੰ ਨਹੀਂ ਖਾਸ ਕਰ ਲੱਗਦਾ।
ਕਮਾਲ।
ਹੋਰ ਤੇ ਬਾਕੀ ਸੰਦੀਪ ਸਿੰਘ ਰੱਬ ਦਾ ਹੀ ਨਾਂ ਵੇਲਾ ਵੀ ਆਪਾਂ ਮਗਰ ਵੱਛਾ ਸੰਦੀਪ ਸਿੰਘ, ਇਹਨੂੰ ਕਰ ਮੂੰਹ, ਇਹਨੂੰ ਕਰ ਤੂੰ ਉੱਤੇ ਰੱਸੀ ਪਾਲੀ
ਅੱਛਾ, ਬੱਚਾ ਆ ਗਿਆ ਮਗਰ ਜੀ। ਚਲੋ ਹਾਂ, ਬਸ ਠੀਕ ਹੈ।
ਨਿੱਕਾ ਆ ਜਾ ਮੂੰਹ ਸੰਦੀਪ ਜੀ, ਪਿਓਰ ਜਰਸੀ ਜੇ ਪੰਜਾਬ ਵਾਲੀ।
ਬਿਲਕੁਲ। ਅੱਛਾ, ਵਾਹਿਗੁਰੂ ਨਾਲ ਹੀ ਗੱਡੀਆਂ ਵਿੱਚ ਨੇ।
ਤੇ ਬੜਾ ਕੁਛ ਹੈ ਸੰਦੀਪ ਜੀ ਅੱਜ, ਬੜੀ ਮਹਾਰਾਜ ਦੀ ਕਿਰਪਾ ਹੈ ਜੀ। ਇਹੋ ਜਿਹੀ ਆਪਾਂ ਭਾਲਦੇ ਆਹ ਵੇਖੋ ਸੰਦੀਪ ਸ਼ੰਭੂ ਵੀਰ,
ਬਸ।
ਇਹ ਦੇਖ, ਇਹ ਨਾੜੂ ਗਿੱਲਾ, ਇਹ ਵੇ ਦਿਖਣ ਡਿਆ, ਭੱਜਾ ਫਿਰਦਾ ਉਹਦੇ।
ਹਾਂ, ਨਾੜੂਆ ਗਿੱਲਾ ਹੀ ਆ। ਚਲੋ ਹਾਂਜੀ,
ਸੰਦੀਪ ਸਿੰਘ ਅੱਜ ਨਾ ਉੜਦੀਆਂ ਵਾਲੇ ਮੁੱਲ ਕਰਨੇ, ਵੇਖ ਲੈ ਗਾਂ ਕਿੱਦਾਂ ਦੀ ਹੈ ਹੈਂ, ਚਾਟੀ ਬੰਨੀ ਚਾਟੀ ਐ ਕਸਮਾਂ ਲੇਵਾ।
ਬਿਲਕੁਲ।
ਤੇ ਸੰਦੀਪ ਜੀ ਦੁੱਧ ਦੇ ਦੂਗੀ ਅਠਾਰਾਂ ਵੀਹ ਕਿਲੋ, ਪਰ ਆਪਾਂ ਨਹੀਂ ਕਹਿਣਾ, ਆਪਣੇ ਕੋਲ ਅੱਜ ਚੌਦਾਂ ਵਾ, ਆਪਣੀ ਸਮਝ ਨਾਲ ਲਿਓ।
ਹਾਂਜੀ,
ਅੱਜ ਪਰਸੋਂ ਦੀ ਸੂਈ ਕੋ ਇਹ ਨਹੀਂ ਵੀ ਉਦਾਂ ਹੀ ਕਹਿਣ ਨੂੰ ਨਹੀਂ, ਮੈਂ ਡੱਬਾ ਵੀ ਨਹੀਂ ਜੇ ਮਾਰਦਾ, ਨਾ ਮੈਂ ਕੰਡਾ ਹੀ ਰੱਖਿਆ ਜੀ।
ਠੀਕ ਹੈ। ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਮੈਂ ਤੇ ਝੇਗ ਵਾਲਾ ਦੁੱਧ ਗਿਣ ਲੈਂਦਾ ਜੇ, ਭਾਵੇਂ ਵੀਹ ਗਿਣਾ ਲਓ ਮੇਰੇ ਕੋਲ, ਠੀਕ ਹੈ।
ਹਾਂਜੀ
ਪਰ ਤੇਰਾਂ ਚੌਦਾਂ ਕਿਲੋ ਬੋਲਾ ਹੈਗਾ।
ਹੈਗਾ।
ਅਸੀਂ ਨਹੀਂ ਲੀਟਰ ਲੂਟਰ ਮਾਰ ਕੇ ਨਾ ਲਈ ਤੇ ਨਾ ਵੇਚੀ, ਮੈਨੂੰ ਵੀਹ ਸਾਲ ਹੋ ਗਏ ਆ। ਜੇ ਕੋਈ ਲੀਟਰ ਵਾਲਾ ਆਵੇ ਤਾਂ ਉਹਨੂੰ ਕਿਹਦਾ ਭਰਾ ਚੱਲ ਜਾ, ਕਿਉਂਕਿ ਲੈ ਵਹਿਮ ਦਾ ਇਲਾਜ ਕੋਈ ਨਹੀਂ, ਦੁੱਧ ਇਹਨੇ ਦੇਣਾ ਉਹ ਨਸਲ ਨੇ।
ਠੀਕ ਠੀਕ। ਆਹ ਬਿਲ ਬਿਲ- ਬਿਲਕੁਲ ਜੀ ਬਿਲਕੁਲ।
ਦੀਪ ਜੀ ਮੁੱਲ ਭਾਵੇਂ ਸੱਠ ਪੈਂਹਠ ਜਿੰਨਾ ਮਰਜ਼ੀ ਕਰ ਲਈ, ਪਚਵੰਜਾ ਦੀ ਵੱਛੀ ਦੇ ਦੀ, ਜਾਇਜ਼ ਦੱਸ ਦੇ।
ਦੱਸੋ ਤੁਸੀਂ।
ਅੱਜ ਮੈਂ ਬੜੇ ਭਾਅ ਨਾਲ ਲਈਆਂ ਸੀ, ਵੇਖ ਲੈ ਕਿੰਨੀ ਚਾਹੀਦੀ ਵੱਛੀ।
ਚੱਕਦੀ ਫਿਰ ਪੰਜ ਜੀ, ਤੁਸੀਂ ਦੱਸੋ।
ਪੰਜ ਚੱਕਦੀਆਂ ਨਹੀਂ, ਚਾਰ ਚੱਕੀਆਂ, ਇਕਵੰਜਾ ਹਜ਼ਾਰ ਦੀ ਕਰਦੀਆਂ, ਠੀਕ ਹੈ।
ਚਲੋ ਜਾਣ ਦੋ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਦੀ ਵੱਛੀ ਸੀ। ਇਹੋ ਜਿਹੀਆਂ ਵੱਛੀਆਂ ਦਾ ਲੋਕੀ ਮੁੱਲ ਪਾਉਂਦੇ ਸੱਠ ਬਾਹਠ ਪੈਂਹਠ। ਵੇਖ ਵੱਛੀ ਹੈ ਹੈ ਕਿ ਨਹੀਂ ਕੁੜੀ ਜਿਵੇਂ ਵੇਖ ਕਰਮਾਂ ਵਾਲੀ ਨੂੰ ਕਲਮਾਂ ਵਾਂਗੂ ਥਣ ਲੱਗੇ, ਤੇ ਚਵਾਈ ਜਦੋਂ ਕਰਨ ਬੰਦਾ ਕੋਈ ਬਹਿ ਗਿਆ ਨਾ, ਦੁੱਧ ਨਹੀਂ ਮੁੱਕੂਗਾ।
ਹਾਂ ਨਹੀਂ ਠੀਕ ਆ, ਬਿਲਕੁਲ ਵਾਕਿਆ ਹੈਗੀ ਹੈ ਜੀ। ਹਾਂਜੀ ਸਾਹੀਵਾਲ
ਸਾਹੀਵਾਲ ਪਹਿਲਣ ਚੌਗੀ ਸੰਦੀਪ ਸਿੰਘ, ਅੱਜ ਸੂਈ ਸਵੇਰੇ ਸਵੇਰੇ। ਐ ਵੱਛੀ ਮਗਰ ਆ ਠਾਲ ਵੱਛੀ, ਵੱਛੀ ਕੱਕਾ ਠਾਲ।
ਪੂਰੀ ਨਸਲ ਆ ਬਾਈ ਜੀ ਹੈ। ਕਿਉਂ ਫੌਜੀ ਸਾਹਿਬ ਨਸਲ
ਸੰਦੀਪ ਸਿੰਘ ਲੈਣੀ ਤੈਨੂੰ ਪਤਾ ਚੀਜ਼ ਉਹ ਆ, ਜਦੋਂ ਸਾਹੀਵਾਲ ਵੀ ਲੈਣੀ ਫਿਰ ਉਹ ਲੈਣੀ ਜਿਹੜੀ ਵੇਖਣ ਸਾਰੇ ਭੈਣ ਭਰਾ।
ਵੇਖੋ ਅੱਜ ਸੂਈ ਹੈ ਜੀ।
ਹੈਂ ਅੱਜ ਸਵੇਰੇ ਸਵੇਰੇ ਸੂਈ ਸੰਦੀਪ ਜੀ।
ਲਓ ਜੀ ਪਹਿਲਾ ਸੂਆ ਹੀ ਆ।
ਥਣ ਵੇਖ ਲਾ ਸੰਦੀਪ ਸਿੰਘ, ਉਹਦਾ ਮੁਕਾਬਲਾ ਉਹਨੂੰ ਕਰਨ ਡਈ, ਨੋਕ ਵਾਲਾ ਕਹਿ ਲਓ, ਸ਼ੰਬਾ ਨੂੰ ਕਰ ਮੂੰਹ ਪੁੱਤ ਮਾੜਾ ਜਿਹਾ ਵੱਛੀ ਦਾ।
ਥਾਣ ਵੇਖ ਲਓ, ਵਾਕਈ ਕੱਦ ਬਿਲਕੁਲ ਦਰਮਿਆਨਾ
ਨਹੀਂ ਕੱਦ ਸੰਦੀਪ ਸਿੰਘ ਚਾਰ ਦੰਦ ਵੱਛੀ ਦਾ, ਤੂੰ ਆਪ ਸਿਆਣਾ ਵੀ ਬਹੁਤਾ ਵੱਡਾ ਕੱਦ ਤੇ ਨਹੀਂ ਹੋਣਾ, ਪਰ ਜਿੰਨੀ ਹੈ ਸੋਹਣੀ ਕਿੰਨੀ ਹੈ, ਇਹ ਗੱਲੋਂ ਖੁੰਝੀ ਤੇ ਨਹੀਂ।
ਬਿਲਕੁਲ। ਆ ਨਾਲੇ ਬੈ ਚਲੋ ਮੈਂ ਬਹੁਤ ਸੋਹਣੀ ਹੈ ਜੀ।
ਤੇ ਬੱਚਾ ਬਹੁਤ ਪਿਆਰਾ ਦਿੱਤਾ ਵੱਛੀ, ਵੱਛੀ ਸੰਦੀਪ ਸਿੰਘ।
ਬੱਚਾ ਜੀ ਮੱਛੀ ਮਗਰ।
ਤੇ ਲੇਵਾ ਸੰਦੀਪ ਸਿੰਘ ਅਜੇ ਇਹਨੂੰ ਟਾਈਮ ਤੇ ਨਹੀਂ ਲੱਗ ਗਿਆ, ਇਹ ਸਵੇਰੇ ਦੋ ਢਾਈ ਕਿਲੋ ਚੋਈ ਆ, ਪੂੜੇ ਪੜੇ ਚੋਗੀ ਵੱਛੀ ਵੇਲਾ, ਉਹ ਪਤਾ ਲੱਗ ਜਾਂਦਾ ਇੱਥੋਂ ਮਗਰੋਂ।
ਹਾਂਜੀ ਹਾਂਜੀ
ਬਾਕੀ ਅਸੀਂ ਨਵਾਈ ਨੂੰ ਇੱਥੇ ਪਤਾ ਸਾਰਾ ਕੁਝ ਆਪਣੇ ਕੋਲ ਰਿਕਾਰਡ ਹੁੰਦਾ ਆ। ਸੁੱਟਤੀ ਸਗੋਂ ਮੈਂ ਖਾਲੀ। ਆ ਲਓ ਜੀ ਨਾੜੂ ਗਿੱਲਾ, ਅੱਜ ਸੂਈ ਸਵੇਰੇ ਸਵੇਰੇ, ਜੇਰ ਜੂਰ ਵਧੀਆ, ਫੁੱਲ ਗਰੰਟੀ।
ਹਾਂ ਠੀਕ। ਹਾਂਜੀ
ਸੰਦੀਪ ਸਿੰਘ ਕੋਈ ਔਲ ਊਲ ਨਹੀਂ ਕੀਤੀ, ਕੋਈ ਨਿਆਣਾ ਨਹੀਂ ਪਾਇਆ, ਮਾੜੀ ਮੋਟੀ ਤੇ ਚਲੋ ਪਹਿਲਣ ਵੱਛੀ ਆ, ਬੱਚਾ ਲਾਓ ਐ ਚੋ ਬਾਲਟੀ ਧਰ ਕੇ।
ਹਾਂ
ਸੰਦੀਪ ਸਿੰਘ ਮੁੱਲ ਇਹਦਾ ਮੈਂ ਜਿੰਨਾ ਮਰਜ਼ੀ ਉਹੀ ਗੱਲ ਆਂਦੀ, ਭਾਵੇਂ ਪੰਜਾਹ ਕਰਾ ਲਾ, ਭਾਵੇਂ ਪਚਵੰਜਾ ਕਰਾ ਲਾ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦੀ ਜਾਇਜ਼ ਆ। ਉੜਦੀ ਆ
ਹੋਰ ਉਡਾ ਦਿਓ।
ਤੇ ਤੂੰ ਡਾ ਹੀ ਲੈਣੇ ਭਰਾ, ਜਿੰਨੇ ਡਾ ਦੇਂਗਾ ਆਪਾਂ ਭੱਜਾਂਗੇ, ਆਪੇ ਭਜਾ, ਆਪੇ ਡਾ ਦੇ ਤੂੰ।
ਨਹੀਂ ਦੱਸ ਦਿਓ ਆਪੇ ਆਪੇ ਦੱਸ ਦਿਓ। ਚੱਲ ਤਿੰਨ ਜਾਣ ਦਿਓ।
ਨਹੀਂ ਤਿੰਨ ਨਾ ਕਰ, ਦੋ ਕਰ ਲਾ, ਮੈਂ ਜ਼ਿਆਦਾ ਹੋ ਜਾਂਦਾ ਕੰਮ ਫਿਰ। ਚੱਲ ਯਾਰ ਤਿੰਨ ਹੀ ਡਾ ਤਾ ਕੋਈ ਨਹੀਂ, ਬਤਾਲੀ ਦੀ ਰਹਿਣ ਦੇ ਕੋਈ ਸੰਦੀਪ ਸਿੰਘ ਤੇਰੀ ਕੋਈ ਗੱਲ ਨਹੀਂ।
ਚਲੋ ਤਿੰਨ ਹੀ ਜਾਣ ਜਾਣ ਦਿਓ, ਕੋਈ ਨਹੀਂ ਬਿਆਲੀ ਹਜ਼ਾਰ ਦੀ। ਇਹ ਜਰਸੀ ਆ ਗਈ ਜੀ, ਵੇਖੋ ਦੇਖੋ ਨਸਲ ਬੈਠ ਤੇ ਨਾਲ ਖਾ ਇਹ ਹੁਣ ਖੜਾ ਹੀ ਬਣੇ
ਇਹ ਵੇਖ ਲੈ, ਮੈਂ ਉਹਦੇ ਤੋਂ ਖਲੋਣੀ ਸੰਦੀਪ ਸਿੰਘ ਆਇਆ ਨਾ ਮਾਲ ਰਾਤ ਦਾ।
ਇਹਦਾ ਨਸਲ ਬੜੀ ਬੈਠ ਤੇ।
ਸੰਦੀਪ ਸਿੰਘ ਵੀ ਚੋਣ ਵਾਹਿਗੁਰੂ ਵਾਹਿਗੁਰੂ ਕਰੇਗਾ, ਜਿਹੜੀ ਥੱਲੇ ਮਰਜ਼ੀ ਪੈ ਜੀ, ਕੋਈ ਇਹਦੀ ਭੂਰ ਹੋਵੇ, ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਮੇਰੀ ਜ਼ਿੰਮੇਵਾਰੀ।
ਹਾਂ ਅੱਛਾ ਇਹ ਤਾਂ ਗਈਆਂ।
ਲੱਤ ਲੱਤ ਮਾਰ ਜੇ ਤਾਂ ਵੀ ਮੇਰੀ। ਸੰਦੀਪ ਸਿੰਘ ਹੁਣ ਜਰਸੀਆਂ ਦਾ ਲੇਵਾ ਜਿਹੜਾ ਨਾ ਇਹ ਵਿਰਲੀ ਦਾ ਇਦਾਂ ਦਾ ਹੁੰਦਾ, ਇਦਾਂ ਦਾ ਥਣ ਜਰਸੀ ਦਾ ਨਹੀਂ ਹੁੰਦਾ।
ਹਾਂਜੀ ਫਿਰ ਵਾਕਈ ਗੱਲ ਸਹੀ ਹੈ, ਨਹੀਂ ਹੁੰਦਾ ਸਮੂਹ ਤੇ ਨਾਣਾ ਖਾਣੀ।
ਹੈ ਇੱਧਰ ਵਿਖਾਈ ਲਾੜ ਨਾੜ ਵਿਖਾਈ ਥਣ ਦੁੱਧ ਵਾਲੀਆਂ ਵੇਖ ਲੈ ਬੇਨਸੀ ਤੇ। ਤੇ ਵੱਛੀ ਉਹ ਬੱਚਾ ਮਤਲਬ ਗਾੜੀ ਬੰਨਣ ਕਰਕੇ ਹੁਣ ਪਸੰਦ ਪਈ ਆ, ਮਗਰ ਬੱਚਾ।
ਹੂੰ ਬੱਚਾ ਮਗਰ
ਪਰਸੋਂ ਚੌਥ ਦੀ ਸੂਈ ਹੁੰਦੀ ਚਾਰ ਦਿਨ ਦੀ ਚੁਆਈ ਇਹਦੀ ਵੀ।
ਠੀਕ ਆ।
ਸੰਦੀਪ ਸਿੰਘ ਡਰਨਾ ਜੇ ਮੇਰੇ ਕੋਲ ਡਰਨ ਡਿਆ ਪਈ ਆ, ਮਤਲਬ ਮੋਟਰ ਹੀ ਲੱਗੀ ਕਰਮਾਂ ਵਾਲੀ ਨੂੰ।
ਹਾਂ ਮੋਟਰ ਮੋਟਰ ਮੋਟਰ
ਇਹ ਨਹੀਂ ਵੀ ਨਿਆਣਾ ਪਾਉਣਾ ਪਊ ਲੱਤਾਂ ਮਾਰਨ ਗਿਆ ਵੇ। ਹੈ
ਲਿਆਓ, ਨਾਲੇ ਰੰਗ ਵੀ ਸੋਹਣਾ।
ਸੰਦੀਪ ਸਿੰਘ ਗੱਲ ਹੀ ਨਹੀਂ ਕਰਨ ਵਾਲੀ, ਅੱਜ ਤਾਂ ਐਂ ਜਾਣੀਆਂ ਚਾਹੀਦੀਆਂ ਵੀ ਜੇ ਅੱਜ ਵਾਲੀਆਂ ਵੀ ਨਾ ਲਈਆਂ ਤੇ ਫਿਰ ਮੈਂ ਕੀ ਦੇਣਾ ਤੇ ਫੇਰ ਕੀ ਲੈਣਾ ਹੈ।
ਫੇਰ ਫੇਰ ਤਾਂ ਫੇਰ ਤਾਂ ਜੀ ਫਾਇਦਾ ਹੀ ਕੋਈ ਨਹੀਂ ਫਿਰ ਤਾਂ
ਹਾਂ, ਜੇ ਅੱਜ ਵਾਲੀਆਂ ਵੀ ਵੀਰਾਂ ਨੇ ਨਾ ਲਈਆਂ ਤੇ ਆਹ ਬੱਚਾ ਜੀ ਨਾੜੂ ਨਾਲ ਜੀ।
ਫੇਰ ਨਹੀਂ। ਚਲੋ ਬੱਚਾ।
ਹਾਂਜੀ ਸੰਦੀਪ ਸਿੰਘ ਉੜਦੀਆਂ ਵਾਲੇ ਭਾ ਪੰਜਾਹ ਨਹੀਂ ਕੋਈ ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਦੀ ਵੈਟ ਦੇ ਦੀ।
ਹਾਂਜੀ ਬਿਲਕੁਲ।
ਜਾਇਜ਼ ਆ ਨਾ?
ਜੈ ਜੀ
ਹੈਂ, ਕਰਨਾ ਘੱਟ ਵਾਧੂ ਕਰ ਸਕਦਾ, ਤੈਨੂੰ ਖੁੱਲੀ ਛੁੱਟੀ।
ਹਜ਼ਾਰ ਹੀ, ਹਜ਼ਾਰ ਹੀ।
ਨਹੀਂ ਦੋ ਹਜ਼ਾਰ ਹੀ ਸੰਦੀਪ ਸਿੰਘ, ਤਰਤਾਲੀ ਹਜ਼ਾਰ ਦੀ ਵੱਛੀ ਦੇਣੀ।
ਬਸ ਗਏ ਫਿਰ।
ਇਹ ਅੱਜ ਜਿਹੜਾ ਕੰਮ ਆ ਨਾ, ਇਹ ਜਰਸੀ ਸੰਦੀਪ ਸਿੰਘ ਵੀਹ ਲੀਟਰ ਦੀ ਗਰੰਟੀ ਸੰਦੀਪ ਸਿੰਘ, ਵੀਹ ਕਿਲੋ ਦੀ ਪਿਛਲੇ ਘਰ ਦੀ ਗਰੰਟੀ ਮੈਨੂੰ ਮਿਲੀ ਜੇ।
ਉੱਡ ਗਿਆ ਫੌਜਾ, ਉੱਡ ਗਿਆ ਗਈਆਂ ਜਰਸੀ ਗੱਭਣ। ਅੱਛਾ
ਪਹਿਲੇ ਸੂਏ ਵੱਛੀ ਨੇ ਵੀਹ ਕਿਲੋ ਦੁੱਧ ਕੱਢਿਆ, ਛਿੱਗੀ ਹੋਣੀ ਮੂੰਹ ਅਜੇ।
ਲੋ ਜੀ ਵੀਹ ਕਿਲੋ, ਪਰ ਦੇਣ ਲੈ ਦਸ ਦਿਨ
ਇਹ ਨਹੀਂ ਸੰਦੀਪ ਜੀ ਨੇ ਵੀਹ ਦਿਨ ਲਏ ਨੇ ਜੀ, ਵੀਹ ਦਿਨ ਭਾਜੀ।
ਲੈ ਜਾਓ ਜੀ।
ਕਹਿੰਦੇ ਵੀ ਚੱਡਾ ਤੇ ਇੰਨਾ ਮਾਰਨਾ ਵੱਛੀ ਨੇ ਜਿਹੜਾ ਅੰਤ ਨਹੀਂ ਰਹਿਣਾ। ਤੂੰ ਕਿਹੜਾ ਨਿਆਣਾ ਸੰਦੀਪ ਸਿੰਘ।
ਨਹੀਂ, ਬੇਲ ਬੜੀ ਗਾਂ ਦੀ।
ਬੇਲ ਵੇਖ ਵੱਛੀ ਵੱਡੀ ਆ, ਪਿਓਰ ਜਰਸੀ ਪੰਜਾਬ ਵਾਲੀ ਪਿਓਰ।
ਹਾਂ, ਜਰਸੀ।
ਡੇਲਾ ਵੇ, ਮੂੰਹ ਵੇਖ, ਹਰ ਗੱਲੇ ਅਗਲੇ ਬਣੇ ਮੂੰਹ ਖਾ।
ਮੂੰਹ ਮਾਰ ਦਿਖਾਓ, ਮੂੰਹ।
ਅਜੇ ਕੱਚੀ ਆ ਵੱਛੀ, ਉਹ ਤਾਂ ਪਾਉਣ ਦਾ ਨਹੀਂ ਇਰਾਦਾ।
ਹਾਂਜੀ
ਤੇ ਫਿਰ ਸਾਡੀਆਂ ਦੋ ਕੁ ਵੈੜਾਂ ਵਿੱਚੋਂ ਵੇਗੀਆਂ ਤੇ ਮੈਂ ਕਹਿੰਦਾ ਨਹੀਂ ਯਾਰ ਅੱਜ ਆਪਾਂ ਦਸ ਬਾਰਾਂ ਪਾਉਣੀਆਂ ਵੱਛੀਆਂ।
ਠੀਕ ਆ।
ਸਾਡੋਂ ਵੀ ਨਾ ਮਜ਼ਾ ਬੜਾ ਆਉਂਦਾ, ਧੱਕ ਪਾਈਏ ਵੇ ਗਾਹ ਫੋਨ ਬੜੇ ਆਉਂਦੇ ਭੈਣ। ਓਏ ਹੋਏ ਇੱਧਰ ਡੂੰਘ ਵਿਖਾਉਣਾ ਹੀ ਵੇ। ਇਹ ਹੁੰਦਾ ਨਾ ਇਹ ਕਾਲੀਆਂ ਸੰਦੀਪ ਸਿੰਘ ਪੈ ਜਾਂਦੀਆਂ ਇੱਥੇ, ਤੈਨੂੰ ਪਤਾ ਜੇ ਆਈਆਂ ਹੋਈਆਂ ਨੇ।
ਉਹ ਖੜ ਗਿਆ ਇੱਧਰ। ਹਾਂ
ਇਹਦੇ ਮੱਥੇ 'ਚ ਟੋਆ, ਇਹ ਕਿੱਡਾ ਟੋਆ ਮੱਥੇ 'ਚ ਹੈਂ।
ਹਾਂ ਹੈਗਾ।
ਜਾਣ ਦੇ ਜਾਣ ਦੇ, ਠੰਡੀ ਬੜੀ ਆ, ਠੰਡੀ ਬੜੀ ਆ, ਡਰਦੀ ਕੁੜੀ ਆ ਵੀ।
ਚੱਲ ਜਾਣ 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 ਜਾਣ। ਨਹੀਂ ਕਰ ਦੇਣਾ, ਬੇ- ਬੇਲ ਬੜੀ ਗਾਂ ਨੂੰ ਗਾਂ ਨੂੰ ਕਰ।
ਹਾਂ ਦੁੱਧ ਵੀਹ ਕਿਲੋ ਸੰਦੀਪ ਸਿੰਘ ਆਰਾਮ ਨਾਲ ਕੱਢ ਦੂ, ਬਾਕੀ ਠੰਡੀ ਠੰਡੀ ਵੱਲੋਂ ਨਹੀਂ ਆਵੇ।
ਆ ਜਾ।
ਸ਼ੰਭੂ ਇੱਧਰ ਥਣ ਤੁਹਾਨੂੰ ਖਾਵੇ, ਵੇਖ ਥਣ, ਇਹ ਥਣ ਥੁਣ ਜੇ ਤੇ ਬੜਾ ਕੱਚੀ ਬੱਚੀ ਆ।
ਹੂੰ,
ਬਾਕੀ ਤੁਹਾਨੂੰ ਪਤਾ ਜਦੋਂ ਟੁੱਕੀ ਫੇ ਕਿੱਥੇ ਜਾਣਾ ਕੰਮ। ਥਣ ਵੇ ਮੁੱਠ ਤੋਂ ਬਾਹਰ ਆਉਣ ਦੇ।
ਜਾ ਆਇਆ ਡੂੰਗਾ। ਆ ਜਾ।
ਚੱਲ ਚੱਲ ਬੰਨ ਬੰਨ ਪਰੇ, ਚਲੋ ਘੋੜਾ ਵਲਿਆ ਸ਼ੰਭੂ, ਪੌੜਾ ਪੌੜਾ ਸੱਬੇ ਲੋਇਆ ਲਿਆ। ਚੱਲ ਕੋਈ ਨਹੀਂ, ਸ਼ੰਭੂ ਨੂੰ ਡਾਤਾ ਪੌੜਾ ਫੇਰ।
ਕੋਈ ਨਹੀਂ,
ਉਹ ਮੈਂ ਕਿਹਾ ਲਿਬੜ ਜਾਣੀਆਂ ਸਾਰੀਆਂ ਹੀ।
ਕੋਈ ਨੀ।
ਯਾਰ ਤਿਲਕਦੇ ਆ ਨਾ ਗਿੱਲੇ ਹੋਏ। ਇੱਧਰ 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 ਇਹ ਚਾਰ ਨੰਬਰ ਤੇ ਸੰਦੀਪ ਸਿੰਘ।
ਆ ਜਾ।
ਇੱਕ ਨਾ ਜਿਹੜੇ ਭੈਣ ਭਰਾ ਨੇ ਫੋਨ ਕਰਨਾ ਨੰਬਰ ਵਾਈਜ਼ ਕੰਮ ਚੱਲਣਾ ਜੇ, ਕਿਉਂਕਿ ਇੱਕੋ ਜੀਆਂ ਨਾ।
ਬਿਲਕੁਲ। ਚਾਰ ਨੰਬਰ ਆ ਗਈ ਆ।
ਹਾਂ ਚਾਰ ਨੰਬਰ ਆ ਗਈ ਜੇ, ਨੰਬਰ ਸਿਰ ਪੁੱਛੀ ਜਿਓ।
ਹੁਣ ਪੰਜ ਨੰਬਰ ਸ਼ੁਰੂ।
ਇਹਦਾ ਮੁੱਲ ਨਹੀਂ ਦੱਸਣਾ, ਮੁੱਲ ਰਹਿਣ ਨਹੀਂ ਇਹਦਾ।
ਦੱਸ ਦੱਸ।
ਹੈ ਮੁੱਲ ਇਹਦਾ ਵੀ ਸੰਦੀਪ ਸਿੰਘ ਉੱਡਦੀਆਂ ਵਾਲਾ ਹੀ ਪੰਜਾਹ ਨਹੀਂ, ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਦੀ।
ਇਹਦੀ ਵੱਛੀ ਲਈ ਵੱਛੀ। ਅੱਛਾ ਠੀਕ ਹੈ ਫਿਰ, ਜਾਣ ਦੋ।
ਠੀਕ ਆ, ਤਰਤਾਲੀ ਦੀ ਜਾਣ ਦੇ।
ਤਰਤਾਲੀ ਜਾਣ ਦੋ।
ਕਿੰਨੇ?
ਚੱਲਣ ਦੋ।
ਬਤਾਲੀ, ਤਰਤਾਲੀ, ਤਰਤਾਲੀ।
ਚਲੋ ਨੰਬਰ ਦੱਸੀ ਚਲੋ।
ਨੰਬਰ ਦੱਸੀ ਜਿਓ। ਕੱਚੀ ਆ ਵੱਛੀ ਵੀਹ ਕਿਲੋ ਵਾਲੀ।
ਪੰਜ ਨੰਬਰ ਸ਼ੁਰੂ ਹੋ ਗਿਆ।
ਪੰਜ ਨੰਬਰ ਸਾਹੀਵਾਲ ਕਰੋ, ਇਹਦੀ ਵੱਛੀ ਲੈ ਕਾਕਾ ਇੱਥੇ ਬੰਦੀ ਵੱਛੀ ਮੁੜ ਕੇ ਵਿਖਾਉਂਦੇ।
ਇੱਥੇ ਬਾ ਲਓ ਜੀ,
ਕੋਈ ਨਹੀਂ ਸੰਦੀਪ ਸਿੰਘ ਇਹਨੂੰ ਥਣ ਵੱਛੀ ਨੂੰ ਲੱਗਾ।
ਦੁੱਧ ਕਿੰਨਾ?
ਸੰਦੀਪ ਜੀ ਦੁੱਧ ਐਵੇਂ ਜਿਹੜਾ ਗੱਲਾਂ ਫਿਰ ਉੱਥੇ ਆ ਕੇ ਮੁੱਕੀ ਨਹੀਂ, ਕਈ ਅੱਗੇ ਵੀ ਮੇਰੇ ਨਾਲ ਬਹਿਸ ਕੇ ਚੱਲ ਗਏ ਅੱਜ ਬੰਦੇ। ਜਦੋਂ ਦੁੱਧ ਵਾਲਾ ਗੱਲ ਕਰੀਏ ਨਾ, ਵੱਛੀ ਡਰਦੀਆਂ ਬੜਾ ਕੁੜੀਆਂ ਆਉਣ ਕਰਕੇ। ਥਣ ਵੇਖ ਲਾ ਵੜਾਂ ਨੂੰ ਕਿੱਦਾਂ ਦੇ ਲੱਗੇ, ਇਹੋ ਜਿਹਾ ਥਣ ਨਹੀਂ ਹੁੰਦਾ ਜਰਸੀਆਂ ਨੂੰ।
ਨਹੀਂ ਹੁੰਦਾ ਜੀ।
ਇਹ ਕ੍ਰੋਸ ਆ ਸੰਦੀਪ ਜੀ, ਵੱਛੀ ਕੋ ਦੁੱਧ ਹੋਣਾ ਵਾ ਤੇਰਾਂ ਚੌਦਾਂ ਕਿਲੋ।
ਹੂੰ
ਹੁਣ ਸਾਂਭਿਆ ਪੰਦਰਾਂ ਵੀ ਕਰ ਸਕਦੀ ਆ, ਆਪਾਂ ਤੇਰਾਂ ਕਿਲੋ ਕਹਿੰਦੇ ਐਵੇਂ ਪੰਦਰਾਂ ਨਾ ਹੈਂ, ਭਾਵੇਂ ਕਰ ਪੰਦਰਾਂ ਹੀ ਆਊਗੀ, ਪਰ ਰਾਤ ਦੀਆਂ ਆਈਆਂ ਦੋ ਦਿਨ ਸਾਫ ਨਹੀਂ।
ਹੂੰ ਆ ਜਾ, ਆ ਜਾ।
ਤੁਹਾਨੂੰ ਪਤਾ ਵੀ ਆ ਆਇਆ ਸਾਰਾ ਰਾਤ ਨਹੀਂ।
ਹਾਂ ਬਿਲਕੁਲ।
ਪੰਜ ਨੰਬਰ।
ਇਹ ਪੰਜ ਨੰਬਰ ਤੇ ਸੰਦੀਪ ਜੀ।
ਚਲੋ ਜੀ, ਆ ਜਾਓ।
ਵੱਛੀ ਬੜੀ ਪਿਆਰੀ ਹੈ। ਇਹਦੀ ਮੱਛੀ ਵਿਖਾਉਣੀ ਸੰਦੀਪ ਜੀ, ਵੱਛਣ ਪੈਸ਼ਨ ਕੇ ਟੈਸ਼ਨ ਕੇ ਲਬੋਚੜ, ਮੈਂ ਤੇ ਨਿਆਣਾ ਵਾਂ।
ਵੱਛੀ ਵੱਛੀ, ਪਰ ਵੱਛੀ ਫੌਜਦਾ ਬੱਲੇ ਬੱਲੇ।
ਜਿਹੜਾ ਕੋਈ ਸਿਆਣਾ ਨਾ, ਉਹ ਮੇਰਾ ਵੀਰ ਵੱਛੀ ਕਰਕੇ ਗਾਂ ਲੈ ਜਾਓ ਮੇਰੇ ਆਖੇ ਲਾ ਕੇ, ਤੇ ਜਦੋਂ ਕਿਤੇ ਵੱਛੀ ਢੁੱਕੀ ਹੋਊ ਨਾ, ਫਿਰ ਬਾਊ ਜੀ ਨੂੰ ਸੱਦ ਕੇ ਤੇ ਕਮਾਲਾਂ ਵੇਖਿਓ।
ਪਰ ਕਿਹੜੇ ਸਾਹ ਦੀ ਵੱਛੀ ਹੈ
ਹੈਂ, ਮਤਲਬ ਬੰਦਾ ਵਿਚਾਰਾ ਮਰ ਗਿਆ ਸੰਦੀਪ ਜੀ, ਇਹਦੀ ਗਾਂ ਨਾ ਤੇ ਬੰਦਾ ਪੂਰਾ ਹੋ ਗਿਆ
ਇਹ? ਫੌਜਦਾ ਪੁੱਛਣਾ ਵੀ ਕਿਹੜੇ ਸਾਹ ਦੀ ਵੱਛੀ ਹੈ?
ਯਾਰ। ਉਹ ਬੰਦਾ ਮਰ ਗਿਆ, ਮਾਤਾ ਕੋ ਗਾਂ ਲਈ ਆਪਾਂ, ਤੇ ਉਹ ਕਹਿੰਦੇ ਵੀ ਮਤਲਬ ਬਾਪੂ ਦੁੱਧ ਘਰ ਨਹੀਂ ਦਿੰਦਾ ਚੋਣ ਨੂੰ, ਦੋ ਕਿਲੋ ਦੁੱਧ ਦੇਣਾ ਸਾਰਾ ਹੀ ਵੱਛੀ ਦਾ।
ਹੂੰ ਅੱਛਾ,
ਵੀਹਾਂ ਦਿਨਾਂ ਦੀ ਵੱਛੀ ਸੰਦੀਪ ਜੀ, ਵੇਖ ਏਡੀ ਵੱਛੀ ਹੁੰਦੀ ਵੀਹਾਂ ਦਿਨਾਂ ਦਾ, ਥਣ ਚੱਡਾ ਜਿਹਦਾ ਦੋਵਾਂ ਮਹੀਨੇ ਦੀ ਗੱਭਣ, ਇੰਨਾ ਥਣ ਲੇਵਾ ਹੈ, ਐਡਾ ਐਡਾ ਲੰਮੇ ਥਣ ਹੁਣੇ ਲਬੋਚੜ ਵੱਛੀ ਆ।
ਇਹ ਥਾਣ ਵੇਲੇ ਏਡੇ ਏਡੇ ਆ। ਭਾਈ ਜੰਮੂ ਨੇੜੇ ਹੋ ਗਈ।
ਇਹ ਕੋਈ ਚੰਗੇ ਟੀਕੇ ਦੀ ਵੱਛੀ, ਉਹ ਕਹਿੰਦੇ ਵੀ ਪੰਦਰਾਂ ਸੌ ਦਾ, ਹਾਂ ਪੰਦਰਾਂ ਸੌ ਦਾ ਬਾਪੂ ਆਂਦਾ ਵੀ ਟੀਕਾ ਲਵਾਇਆ ਬਜ਼ੁਰਗ ਜਿਹੜਾ ਮਰ ਗਿਆ ਨਾ ਜਿਹਦੀ ਗਾਂ।
ਬਹੁਤ ਬਹੁਤ ਚੰਗੇ, ਬੜੇ ਚੰਗੇ ਟੀਕੇ ਦੀ ਆ। ਹੂੰ ਹੈ ਜਰਸੀ, ਜਰਸੀ ਨਾ, ਜਰਸੀ ਜਰਸੀ ਦਾ ਟੈਸ਼ਨ ਹੈਗਾ, ਹੈਗਾ ਟੈਸ਼ਨ, ਥੋੜਾ ਮਿਕਸ ਆ ਗਿਆ।
ਹਾਂ, ਇਹ ਜਰਸੀ ਚ ਆਈ ਸੀ ਵੀ, ਇਹ ਪੈਸ਼ਨ ਟੈਸ਼ਨ ਮੈਨੂੰ ਹੀ ਪਤਾ ਵੈਸੇ ਤਾਂ ਧੁੰਨ ਹੈਗਾ, ਧੁੰਨ ਹੈ। ਹੈਂ, ਆ ਮਿਕਸ ਹੋ ਗਈ ਆ, ਪਰ ਹੈ ਉਹ ਚੀਜ਼ ਹੀ ਆ।
ਹਾਂ, ਬੜੀ ਬਹੁਤ ਚੰਗੀ।
ਹਾਂ ਜੀ ਜੀ, ਇਹਦਾ ਵੀ ਮੁੱਲ ਉੱਡਦੀਆਂ ਵਾਲਾ ਹੀ, ਅੱਜ ਇੱਕੋ ਹੀ ਭਾਅ ਚੱਲਣ ਦੇ ਤਰਤਾਲੀ ਦੀ, ਠੀਕ ਆ।
ਹਾਂਜੀ, ਇੱਕੋ ਹੀ ਭਾ। ਇਹ ਵੀ ਦੰਦਾਲੇ ਦੀ ਜਾਨ ਦੋ।
ਚੱਲ ਬਤਾਲੀ ਦੀ ਕਰਦੇ, ਹਜ਼ਾਰ ਘਟਾ ਦਈਏ ਫਿਰ ਇੱਕੋ ਨਾਲ ਸਾਰਿਆਂ ਵਿੱਚ ਆਣਾ ਵੀ ਸਾਰੀ ਤਰਤਾਲੀ ਤਰਤਾਲੀ।
ਬਿਆਲੀ ਦੀ। ਠੀਕ ਹੈ,
ਮੈਨੂੰ ਫੋਨ ਕਰਨਾ, ਮੈਨੂੰ ਭੁਲੇਖਾ ਲੱਗੀ ਜਾਂਦਾ।
ਚੱਲਣ ਦੋ, ਆ ਜਾਓ।
ਹਜ਼ਾਰ ਘਟਾਇਆ, ਵਧਾਇਆ ਨਹੀਂ ਅਸੀਂ। ਬਤਾਲੀ ਦੀ ਵੱਛੀ ਸੰਦੀਪ ਸਿੰਘ ਇਹੋ ਜੀ ਵੇਖ ਸ਼ੰਭੂਆ ਵਿਖਾਈ ਥਾਣੇ ਦਾ, ਜੇ ਉਹ ਧੀ ਦੇ ਥਣ ਨਹੀਂ ਮਾਂ ਦੇ ਵੇਖੋ, ਚਵਾਈ ਵੀ ਮੋਟਰ ਵਰਗੀ।
ਹੂੰ
ਸੰਦੀਪ ਸਿੰਘ ਪਹਿਲਣ ਵੱਛੀ ਚਾਰ ਦੰਦ ਪਲੂਣ ਗੱਭਣ ਤਿਆਰ ਹੀ ਆ, ਪੰਜ ਸੱਤ ਦਿਨ ਲੈ ਜਾਓ, ਦਸ ਵੀ ਖੜ ਸਕਦੇ।
ਗੱਬਣ। ਬਸ ਠੀਕ ਹੈ,
ਠੰਡੀ ਠੰਡੀ ਬੜੀ ਖਲੋਂਦੀ ਪੁੱਤ, ਖਲੋਂਦੀ ਖਲੋਂਦੇ ਆਹ ਠੀਕ ਹੈ। ਸ਼ਾਹੀ ਵਾਲਾ ਹੈ ਠੰਡੀ ਗੱਭਣ ਸੰਦੀਪ ਜੀ।
ਗੱਬਣ। ਤੋਰ ਤੋਰ
ਸੰਦੀਪ ਜੀ ਵੱਡੀ ਵੱਛੀ ਕੱਦ ਕੁੱਦ ਵਾਲੀ। ਚੱਲ ਪੁੱਤ ਚੱਲ, ਇਹ ਨਾ ਤੁਰਦੀਆਂ ਨਹੀਂ, ਡਰਦੀਆਂ ਥੋੜਾ ਜਿਹਾ। ਚੱਲ ਪੁੱਤ ਚੱਲ।
ਉਸੇ ਕਰੇ ਕੋਤਾ ਹੀ ਮਾਰ ਕੇ ਲਿਆਂਦਾ ਕਰੇ।
ਓਏ ਮਹਾਰਾਜ ਨੇ ਦਿੱਤੀਆਂ ਆਪੇ ਮਿਲੇ।
ਬੋਲੀ ਬਾਲੀ ਨਹੀਂ ਲੈ ਕੇ ਆਂਦੀ ਕਦੇ?
ਐਰਕਾ ਬੋਲੀ ਸਮਝ ਲਾ ਤੂੰ। ਟਰੱਕ ਲਿਆਂਦਾ, ਟਰੱਕ ਹੀ ਆਏ, ਟਰੱਕ ਹੀ ਐਰਕਾ ਹੈ, ਐਰਕਾ ਟਰੱਕ ਹੀ ਆਏ ਮਹਾਰਾਜ ਨੇ ਦਿੱਤੇ ਸੰਦੀਪ।
ਹੈ ਨੀ, ਟਰੱਕੀ ਟਰੱਕੀ ਲੈ ਕੇ ਆਂਦਾ, ਟਰੱਕੀ ਲੈ ਕੇ ਆਂਦਾ। ਆ ਆ ਮੂੰਹ ਮਾ ਕਰਾਂ ਦੇ।
ਤੂੰ ਖਾ ਪਿਓਰ ਸ਼ਾਹੀ ਮੈਂ ਸੰਦੀਪ ਜੀ, ਬਹੁਤ ਠੰਡੀ,
ਚੱਲਣ ਦੇ, ਠੀਕ ਆ, ਆਣ ਦੋ।
ਚੰਗੇ ਚੰਗੀ ਕੁਆਲਿਟੀ ਵਾਲੀ ਹੈਗੀ, ਮਤਲਬ ਚੰਗੇ ਥਾਂ ਆਈ ਆ। ਚਲੋ ਆਪਾਂ ਹੁਣ ਝੂਠ ਝਾੜਦੇ, ਹਰ ਬੰਦੇ ਨੇ ਕਹਿਣਾ ਜੀ ਝੂਠ ਮਾਰਦੇ ਆ, ਆਪੇ ਪਤਾ ਲੱਗ ਜਾਂਦਾ ਵੀ ਵੱਡੀ ਵੱਛੀ ਆ, ਠੰਡੀ ਆ, ਕੱਚੀ ਆ, ਸ਼ਹਿਦ ਸ਼ੂਦ ਆਉਂਦਾ, ਦਿਨ ਦਸ ਲੈ ਜੂ।
ਠੀਕ ਹੈ, ਲੈ ਜਾਣੇ ਰਹਿਣ।
ਹਾਂ, ਤੇ ਭਾ ਸੰਦੀਪ ਸਿੰਘ ਸਾਰੇ ਇਦਾਂ ਹੋਣੇ ਚਾਹੀਦੇ, ਅੱਜ ਐਂ ਜਾਣ।
ਮੈਂ ਕਿਹਾ ਇਹ ਐਵੇਂ ਦੂਰ ਉੱਠਣੀ ਹੈ ਜੀ।
ਹਾਂ, ਉੱਡਣ ਵਾਲੇ ਕਰਨ ਦੇ ਅਸੀਂ ਤੇ ਗਾਹਕ ਵੀ ਆਖਣ ਵੀ ਵਾਕਿਆ ਹੀ ਭਾ ਕੀਤੇ ਫੌਜੀ ਸਾਹਿਬ ਤੁਸੀਂ।
ਹੂੰ ਹਾਂਜੀ,
ਸੰਦੀਪ ਸਿੰਘ ਇਹਦਾ ਵੀ ਤਰਤਾਲੀ ਹਜ਼ਾਰ, ਠੀਕ ਹੈ, ਤੇ ਛੱਡਣਾ ਕੁਝ
ਤਰਤਾਲੀ ਹਜ਼ਾਰ, ਬਸ ਬਿਆਲੀ ਜਾਣ ਦੋ।
ਉਹ ਚਾਲੀ ਦੀ ਜਾਣ ਦੇ, ਫਿਰ ਕੀ ਹੋ ਜੂ ਦੋ ਕੋਈ ਚਾਲੀ ਦੀ ਪਹਿਲਣ ਵੱਛੀ ਚੌਗੀ ਏਡੇ ਕੰਦ ਵਾਲੀ ਦਵੇ।
ਨਹੀਂ ਨਹੀਂ, ਬਿਆਲੀ ਵੇਖੋ ਕਰਾਂ ਦੀ ਉਹਦਾ ਆਪ ਹੀ ਕਰਾਈ ਪਈ ਆ।
ਹਾਂ, ਚਾਲੀ ਦੀ, ਚਾਲੀ ਦੀ ਖੋਲਾ ਨਹੀਂ ਦਿੰਦਾ, ਖੋਲਾ ਨਹੀਂ ਦਿੰਦਾ ਕੋਈ। ਚਾਰ ਦੰਦ ਵੱਛੀ ਸੰਦੀਪ ਸਿੰਘ, ਚਾਰ ਦੰਦ ਵਿਕ ਜਾਣਾ ਸਾਰਿਆਂ ਦਾ ਸੰਦੀਪ ਸਿੰਘ।
ਉਹਦੀ ਤਾਂ ਹੋਰ ਵੇਖਣ ਨਹੀਂ ਦੇਣੀ ਲੱਗਦਾ ਹੈ, ਮੈਨੂੰ ਮੁਸ਼ਕਲ ਲੱਗਦਾ।
ਨਹੀਂ, ਕਰਮ ਆਪੋ ਆਪਣੇ, ਕਰਮ ਆਪੋ ਆਪਣੇ ਖਾਣੇ ਸੰਦੀਪ ਸਿੰਘ। ਚੌਗੀ ਗੱਭਣ ਸੀ ਜੀ, ਜਰਸੀ, ਕੱਦ ਵੇਖ ਲਾ ਵੱਛੀ ਦਾ, ਹੈ ਮੂੰਹ ਵਿਖਾ, ਵੇਖ ਟੋਆ, ਹੈ ਪਾਣੀ ਖਿਲਾਰ ਦੇ ਭਾਵੇਂ ਕੌਲੀ, ਹੈ
ਚਾਰ ਦੰਦ ਗੱਭਣ। ਘੁਮਾ ਘੁਮਾਓ ਮੂੰਹ ਦਿਖਾਓ। ਹਾਂ ਹਾਂ, ਬਿਲਕੁਲ। ਖੜ ਜਾ, ਖੜ ਜਾ।
ਹੋਰ
ਲੋਂਦੇ ਥੋੜਾ ਜਿਹਾ ਨਾ ਸੰਦੀਪ ਜੀ, ਜਦੋਂ ਮਾਲ ਆਉਂਦਾ ਭੈਣ ਭਰਾ ਵਾ ਕਾਲੀ ਠੰਡੀ ਠੁੰਡੀ ਵੱਲੋਂ ਸੰਦੀਪ ਸਿੰਘ ਆਵੇ ਥਾਣ ਵੇਖ ਇਹਨਾਂ ਦਾ ਵੱਛੀਆਂ ਦੇ, ਕੋਈ ਗੱਲ ਨਹੀਂ ਸੰਦੀਪ ਜੀ।
ਉਹ ਫਿਰ ਪੁੱਛਦਾ ਮਾੜਾ ਜਿਹਾ ਗਲਤੀ ਤਾਂ ਫਿਰ ਹੁੰਦੀ ਹੈ। ਬਿਲਕੁਲ।
ਵੱਛੀ ਦੋ ਦੇਣੇ ਨੇ ਵੀ ਦਸ ਬਾਰਾਂ ਲੈਣੇ ਜੇ ਤੇ ਦਿਨ ਪੂਰੇ ਹੋਣੇ ਬਾਈ ਦੇ ਮੇਰੇ ਖਿਆਲ ਉਹਦੇ ਪੰਜੀ ਨੂੰ ਹੋਣੇ ਜੇ। ਅੱਛਾ, ਇੱਕੋ ਕਰਵਾਈਆਂ ਜੀ। ਹਾਂਜੀ, ਇਹ ਵੀ ਦੁੱਧ ਵੱਛੀ ਜਿਹੜੀ ਆ ਸੋਲਾਂ ਸਤਾਰਾਂ ਕਿਲੋ ਚਵਾ ਦੇਗੀ।
ਠੀਕ ਆ,
ਬਾਕੀ ਅਗਲੇ ਆਪਣੀ ਸਮਝਣਾ ਲੈਣ ਕੋਈ ਦਸ ਦੇਣਾ, ਅੱਠ ਦੇਣਾ, ਸੱਤ ਦੇਣਾ। ਇਹ ਹੈਗੀ ਜੇ ਦੋ ਦੋ ਚਾਰ ਦੋ ਛੇ, ਸੱਤਵਾਂ ਨੰਬਰ ਭਾਜੀ।
ਬਿਲਕੁਲ ਬਿਲਕੁਲ ਜੀ। ਸੱਤਵਾਂ ਨੰਬਰ ਆ ਗਏ।
ਇਹ ਸੱਤਵੇਂ ਨੰਬਰ ਦਾ ਮੁੱਲ ਸੰਦੀਪ ਸਿੰਘ ਪਚਵੰਜਾ ਹਜ਼ਾਰ, ਪੰਜਾਹ ਦੀ ਦੇ ਦਈਏ ਹੈਂ,
ਹਾਂਜੀ, ਦੋ ਹੀ ਛੱਡ
ਤਿੰਨ ਹੀ ਛੱਡ ਦੇ, ਸੰਤਾਲੀ ਦੀ ਜਾਨ ਦੇ।
ਸੰਤਾਲੀ ਹਜ਼ਾਰ।
ਸਾਡੇ ਸੰਤਾਲੀ ਵਾਲਾ ਬੜਾ ਸੌਦਾ ਕਿ ਬੰਦਾ ਕਹਿੰਦਾ ਫੌਜੀਆ ਸੰਤਾਲੀ ਦਾ ਕੀ ਮਸਲਾ, ਕੋਈ ਬਾਬੇ ਨੇ ਦੱਸਿਆ?
ਚਲੋ ਜਾ, ਇਹ ਵੀ ਬਾਬੇ ਨੇ ਦੱਸਿਆ ਸੀ।
ਮੇਰੇ ਤੋਂ ਵੱਡਾ ਬਾਬਾ ਹੀ ਕੋਈ ਨਹੀਂ। ਹਾਂ, ਜਿਹੜਾ ਇੰਨਾ ਮਾਲ ਵੇਚਦਾ ਉਹ ਤੋਂ ਵੱਡਾ ਬਾਬਾ ਕਿਹੜਾ?
ਸਹੀ ਗੱਲ ਆ। ਉਹ ਉਹ ਤਾਂ ਬਾਬਾ ਬਿਲਕੁਲ।
ਹਾਂ, ਮੈਂ ਤਾਂ ਭਾਵੇਂ ਉਹ ਗੋਪੀ ਬਾਬੇ ਵਾਂਗੂ ਉਦਾਂ ਦੁਕਾਨ ਦੀ ਖੋਲਣਾ ਚੱਲ ਪੈਣੀ, ਸਾਰੇ ਤੈਨੂੰ ਉੱਤੇ ਆਉਂਦੇ ਕਿੱਦਾਂ ਅਗਲਿਆਂ ਨੂੰ ਕਾਬੂ ਕਰਨਾ।
ਇਹ ਕਿੱਥੋਂ ਗੋਪੀ ਬਾਬਾ ਇੱਥੇ ਦਾ ਹੀ ਹੈ?
ਗੋਪੀ ਬਾਬਾ ਇੱਕ ਮਸ਼ਹੂਰ ਹੋਇਆ ਬੜਾ, ਨੈਟ ਖੋਲ ਕੇ ਵੇਖ, ਤੇਰੇ ਇਲਾਕੇ ਦਾ ਹੀ ਆ ਉਧਰ ਦਾ ਕਿਤੇ, ਉਹ ਬੜੀਆਂ ਦੱਸਦਾ ਭਵਿੱਖਬਾਣੀਆਂ।
ਅੱਛਾ ਅੱਛਾ, ਚਲੋ
ਚੱਲ ਪਤਾ ਨੂੰ ਕਰ। ਇਹ ਵੀ ਸੂਈ ਸੰਦੀਪ ਸਿੰਘ ਤਾਜੀ ਨਾੜੂ ਆ ਕੇ ਖਾਣ ਨੇ।
ਲਓ ਜੀ, ਵੇਖੋ ਉਹਨਾਂ ਦੀ।
ਪਰਸੋਂ ਦੀ ਸੂਈ ਸੰਦੀਪ ਸਿੰਘ, ਕੱਲ ਨਹੀਂ ਕੱਲ ਰਾਤ ਦੀ ਜੇਰ ਸੁੱਟ ਦੀ ਵੀਡੀਓ ਹੈਗੀ ਤੇ ਪਰਸੋਂ ਸੱਚ, ਸੌਰੀ।
ਹਾਂਜੀ ਹਾਂਜੀ,
ਖਲੋਇਆ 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 ਖਲੋਇਆ। ਇਹ ਵੱਡੀ ਵੈੜ ਆ ਹੈ ਪੂਰੀ ਵੱਡੀ, ਕੱਦ ਕੁੱਦ ਬੜਾ ਵੱਛੀ, ਠੰਡੀ ਠੁੰਡੀ ਬੜੀ, ਕੋਈ ਵੰਗਾ ਵੰਗੇ ਵਾਲਾ ਤੇ ਆਪਣੇ ਕੋਲ ਕੋਈ ਵੀ ਨਹੀਂ ਹੈਗੀ।
ਪੂਰੀ ਪੂਰੀ ਬੈਠੀ।
ਲੋ ਜਿੱਦਾਂ ਮਰਜ਼ੀ ਬੈਠਾ। ਚੱਲ ਪੁੱਤ ਚੱਲ, ਚੱਲ ਮੇਰਾ ਪੁੱਤ ਚੱਲ, ਚੱਲ ਚੱਲ। ਇਹ ਸੰਦੀਪ ਸਾਹਿਬ ਥੋੜੀ ਜਿਹੀ ਐ ਸਾਈਡ ਚ ਆਉਂਦੀ ਆ, ਪਰ ਮੈਂ ਨਹੀਂ ਕਹਿੰਦਾ, ਥੋੜੀ ਜਿਹੀ ਆਉਂਦੀ ਆ।
ਹਾਂਜੀ,
ਇਹਨੂੰ ਰੈੱਡ ਚ ਲਾ ਲਓ, ਕ੍ਰੋਸ ਲਾ ਲਓ, ਸਾਹੀਵਾਲ ਲਾ ਲਓ, ਚੁਆਈ ਮੋਟਰ ਬਿਲਕੁਲ ਸੀਲ, ਕੋਈ ਨਿਆਣਾ ਨਹੀਂ ਪਾਉਣਾ, ਦੂਜਾ ਸੂਆ ਗਰੰਟੀ ਨਾਲ।
ਬਿਲਕੁਲ। ਆ ਜਾਓ।
ਰਾਜੀ ਫੁੱਲ ਹੀ ਸੰਦੀਪ ਸਿੰਘ, ਇਹਨੂੰ ਇਹ ਲੱਪਾ ਹੀ ਨਹੀਂ ਲਾਇਆ।
ਅਰੇ ਟਰਾਲੇ ਦੇ ਹੈਗੇ ਅਠਾਰਾਂ
ਜਿਹੜੇ ਤੇ ਮਰਜ਼ੀ ਸਮਝ ਲੈਣ ਭਾਊ ਆ ਗਈਆਂ। ਮੈਨੂੰ ਤਾਂ ਸੰਦੀਪ ਸਿੰਘ ਬਾਬਾ ਜੀ ਦੀ ਕਿਰਪਾ ਨਾਲ ਆਪ ਵਪਾਰੀ ਆਪ ਫੋਨ ਕਰਦੇ, ਆਪ ਭਰਾ ਦੇ ਜਾਂਦੇ ਆ। ਨਾੜੂ ਖਾ ਦੇ ਕੱਕਾ ਇਹਦਾ ਆ ਜੀ, ਕੱਲ ਪਰਸੋਂ ਦੀ ਸੂਈ ਆ, ਨਾੜੂ ਗਿੱਲਾ ਇਹ ਮਾੜਾ ਜਿਹਾ ਰਹਿ ਗਿਆ, ਬਾਕੀ ਖਾ ਗਈ ਜਰਾ।
ਦਿਖਾਓ। ਹਾਂਜੀ ਫਿਰ
ਹਾਂਜੀ ਸੰਦੀਪ ਸਿੰਘ ਉੜਦੀਆਂ ਵਾਲਾ ਭਾ ਭਾ ਇਹਦਾ ਵੀ ਚੱਲਣ ਦੇ ਅੱਜ ਤਰਤਾਲੀ ਹਜ਼ਾਰ ਦੀ ਦੇ ਦੇਣੀ, ਚੱਲਣ ਦੇ ਸਭ ਤਰਤਾਲੀ ਤਰਤਾਲੀ ਹੈ, ਤਰਤਾਲੀ ਤਰਤਾਲੀ ਦੀ ਜਾਣ ਦੇ ਭੈਣ ਦੇ, ਜਾਂ ਘਟ ਗਏ ਜਾਂ ਵੱਧ ਗਏ।
ਹਾਂਜੀ, ਤਰਤਾਲੀ ਹਜ਼ਾਰ ਦੀ ਜਾਨ ਦੇ ਤਰਤਾਲੀ। ਮੈਂ ਨਾ ਸਰੇ ਕਰਾ ਰਿਹਾ ਫੌਜੀ ਸਾਹਿਬ। ਦਸ ਗਾਵਾਂ, ਨੌਵਾਂ ਨੰਬਰ ਆ ਗਿਆ।
ਨੌ ਨੰਬਰ ਸੰਦੀਪ ਸਿੰਘ ਦਾ ਵੀਡੀਓ 'ਚ ਨਹੀਂ ਪਾਉਣੀ ਗਾ।
ਇਹ ਗੱਭਣ।
ਗੱਭਣ ਗਾਵਾਂ, ਇਹਦੀ ਗਰੰਟੀ ਵੀਹ ਕਿਲੋ ਦੀ ਆਈ ਆਪਾਂ ਨੂੰ ਸਾਹੀਵਾਲ ਦੀ, ਪਰ ਗਾਵਾਂ ਦੋ ਜਾਣ ਕਰਕੇ ਮੈਂ ਸੋਚਿਆ ਵੀ ਨਹੀਂ ਹੁਣ ਨੌਗੇ ਪੂਰੇ ਕਰੀਏ।
ਅੱਛਾ, ਹਾਂ
ਇਹ ਪਾ ਦੇਣ ਲੱਗੇ ਵੀਡੀਓ ਜੇ ਵੇਖੀ ਤਾਂ ਵੀ ਅੱਜ ਲੱਪਾ ਲਾਇਆ ਗਾਂ ਨੇ ਆ ਕੇ ਪੱਠੇ ਪਿੱਛੇ, ਤੇ ਜੇ ਸੂਪੇ ਸੂਪੇ ਨਹੀਂ ਸੂਗੀ ਤਾਂ ਅਗਲੇ ਵੀਡੀਓ 'ਚ ਪਾਵਾਂਗੇ ਗਾਂ ਫਿਰ ਬਣੀ ਤਣੀ।
ਹਾਂ, ਹੋਰ ਠੀਕ ਆ।
ਇਹਦੀ ਬੜੀ ਬੰਦਿਆਂ ਸਾਦੀ ਦਿੱਤੀ ਵੀ ਦੁੱਧ ਵੀਹ ਕਿਲੋ ਕੱਢਦੀ ਆ, ਤੇ ਗਾਂ ਵੇਲਾ ਟਰੱਕ ਜਿੱਡੀ ਆ, ਤੇ ਸੀਲੀ ਵੇਖਣੀ ਨਾ ਇਹਦੀ ਵੀ, ਇਹ ਨਹੀਂ ਵੀ ਸਾਹੂਵਾਲ ਮਾਰ ਕੇ ਬੂਥਾ ਪਾੜਿਆ ਫੌਜੀ ਵਰਗੇ ਦਾ।
ਅੱਛਾ, ਹਾਂ ਹਾਂ ਆ ਨਾ ਨਾ ਨਾ,
ਹਾਂ, ਇਹ ਵੇਖ ਲਾ ਲੇਵਾ ਜਾ ਵੇ ਸ਼ੰਭੂ ਰਿਆ, ਇੱਧਰ ਵੇਖ ਤੇ ਇੱਧਰ ਵੇਖ, ਐਚ ਐਫ ਵਰਗਾ ਲੇਵਾ।
ਹਾਂ ਸ਼ੰਭੂ ਦਿਖਾ ਦੇ।
ਐ ਵੇਖ ਨਾੜਾ, ਐ ਵੇਖ,
ਬਿਲਕੁਲ ਬਿਲਕੁਲ।
ਅਜੇ ਸੂੰਦੀ ਨਹੀਂ ਕਰਮਾਂ ਵਾਲੀ। ਚਲੋ ਉਧਰ ਆਦਰ ਕੇ ਨਾ ਸੂਪੇ, ਅਸੀਂ ਕਿਹੜੀ ਵੀ ਮਹਾਰਾਜਾ, ਅਸੀਂ ਤੇ ਏਦਾਂ ਟਿਕਾਣਾ ਹੀ ਲਾਉਣ ਵਾਲੇ ਆ।
ਨਹੀਂ ਨਹੀਂ, ਪਤਾ ਹੀ ਪਤਾ ਪਤਾ ਹੀ ਕੋਈ ਨਹੀਂ।
ਉਦਾਂ ਅਜੇ ਵੱਛੀ ਪੁੜਾ ਪਾੜਾ ਨਹੀਂ ਲਾਇਆ, ਇਹ ਡਰਦੀ ਕੁਰਦੀ ਘੱਟ ਆ ਉਧਰ ਨੂੰ ਨਾ, ਉਧਰੋਂ ਭੱਜੀ ਹੋਣਾ ਨੇ।
ਲੈ ਜਾਣ ਤੈਨੂੰ।
ਚੱਲ ਪੁੱਤ ਚੱਲ, ਚੱਲ ਚੱਲ ਮੇਰਾ ਪੁੱਤ ਚੱਲ, ਤੁਰ ਤੁਰ ਤੁਰ, ਚੱਲ ਪੁੱਤ ਚੱਲ ਚੱਲ।
ਚੱਲ ਚੱਲ ਚੱਲ, ਇਹ ਥੋੜਾ ਜਿਹਾ ਨਾ ਠੰਡੇ ਸੁਭਾਅ ਦੀ ਇੱਕ ਹੱਥ ਲਾਤਾ ਨਾ ਇਹਨੂੰ, ਠੰਡੇ ਸੁਭਾਅ ਦੀ ਇੱਕ ਨੂੰ ਹੱਥ ਲਾਤਾ।
ਬਸ ਆ ਜਾਓ, ਘੁਮਾ ਲਓ ਕੋਈ ਨਹੀਂ। ਹਾਂਜੀ,
ਹੋਰ ਪਰੇ ਘੁਮਾ ਦੇ, ਘੁਮਾ ਦੇ, ਕੋਈ ਘੁਮਾ ਦੇ, ਘੁਮਾ ਦੇ, ਇਹਨੂੰ ਘੁਮਾ ਦੇ, ਇਹਨੂੰ ਕਰਦੇ ਮਾੜੀ।
ਚੰਦ ਚੱਲਦੀ ਉਧਰ ਨੂੰ।
ਚੱਲ ਚੱਲ, ਤੁਰਨ ਨਹੀਂ ਦੇ।
ਨਹੀਂ, ਦੁੱਧ ਬੈਠ, ਦੁੱਧ ਵਾਲੀ ਹੈ, ਦੁੱਧ ਵਾਲੀ।
ਹੈਂ ਜੀ, ਕੱਦ ਵੇ ਟਰੱਕ ਟਰੈਕਟਰ ਜਿਹੜੀ ਤੇ ਬੈਠ ਆ, ਕਿਹੜੀ ਛੋਟੀ ਆ ਉਹ ਜਿਹੜੀ ਮਗਰ ਮਗਰ ਛਾਂਗ ਆ ਨਾ ਸੰਦੀਪ ਜੀ, ਆ ਫੋੜ ਜੀ ਹੈਗੀ ਇੱਥੇ, ਉਹ ਨਹੀਂ ਚੱਲਦੀ ਆ, ਵੇਖ ਲਓ ਆ ਕੇ ਭਾਵੇਂ, ਬਿਲਕੁਲ ਉਹਦਾ ਮੂੰਹ ਮਾਵੀਆਂ ਨਹੀਂ।
ਬਸ ਆ ਜਾਓ, ਆ ਜਾਓ। ਹਾਂਜੀ,
ਉਹ ਕਿਤੇ ਪਹਿਲਾਂ ਪਹਿਲਾਂ ਸੂਏ ਜਦੋਂ ਰਪਟ ਪਾਉਂਦੇ ਤੇ ਉੱਡ ਜਾਣੀ, ਉਹ ਪਾਈ ਨਹੀਂ ਕਿਸੇ ਨੇ, ਹੁਣ ਪੈਣੀ ਨਹੀਂ ਦੂਜੇ ਸੂਏ 'ਚ। ਹੈ ਸੰਦੀਪ ਜੀ ਦੇਵਤਾ ਹੀ।
ਮੈਂ ਬੋੜੀ ਮੈਂ ਕਿਹਾ ਜੀ ਜ਼ਬਰਦਸਤ ਬੈਠ ਆ।
ਹਾਂ ਵੇਖ, ਅਜੇ ਲੈ ਗਈ ਚਾਰ ਦਿਨ, ਜਿਹੜਾ ਉਹਨਾਂ ਗੱਲ ਦੱਸੀ ਵੀ ਇਹ ਲੰਮੇ ਪੈ ਪੈ ਸੁੰਦੀ ਆ।
ਅੱਛਾ,
ਹਾਂ, ਗਾੜੀ ਪਤਾ ਨਹੀਂ ਜੇ ਅੱਜ ਹੀ ਸੂਵੇ ਭਾਵੇਂ, ਹੁਣ ਮੈਂ ਕਿਹੜਾ ਵੀ ਜਾਣੀ ਜਾਣਿਆ, ਬੱਚਾ ਕੱਢ ਦਿੰਦੀ ਆ ਕਈ ਵਾਰੀ ਬੱਚੇ ਲਾਗੇ ਵੇਖ ਕੇ ਗਾਵਾਂ ਸੂਈਆਂ ਨਾ ਦੋ ਤਿੰਨ।
ਹਾਂ, ਪਤਾ ਪਤਾ ਨਹੀਂ ਕੋਈ। ਹਾਂਜੀ ਫਿਰ
ਸੰਦੀਪ ਸਿੰਘ ਮੁੱਲ ਇਹਦਾ ਵੀ ਉੱਡਦੀਆਂ ਵਾਲਾ ਹੀ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਇਹ ਵੀ ਆ ਜਾਣਦੇ ਪਚਵੰਜਾ ਹਜ਼ਾਰ ਦੀ ਬੈਠ ਦੇ ਦੀ, ਠੀਕ ਹੈ, ਤੇ ਕਰਨਾ ਘਾਟਾ ਵਾਧਾ।
ਹੂੰ ਪਚਵੰਜਾ ਹਜ਼ਾਰ ਦੀ, ਠੀਕ ਆ। ਵੇਖ ਲਓ,
ਇਕਵੰਜਾ ਦੀ ਜਾਣਦੇ ਉਹਦੇ ਵਾਲਾ ਸਿਰੇ ਵਾਲਾ ਹੀ ਮੁੱਲ ਤੇ ਇਕਵੰਜਾ ਹਜ਼ਾਰ ਦੀ ਵੀਹ ਕਿਲੋ ਸ਼ਾਹੀ ਸ਼ਾਹੀਵਾਲ।
ਇਕਵੰਜਾ ਜਾਣ ਦੋ, ਇਕਵੰਜਾ ਹਜ਼ਾਰ ਦੀ। ਬਿਲ ਵਾਹ ਵਾਹ, ਗੱਲ ਸਹੀ ਹੈ
ਹਾਂ, ਕੱਦ ਵੇਖ ਲੈ ਕਿੱਡਾ, ਮਤਲਬ ਅਸੀਂ ਜਰਸੀਆਂ ਜੁਰਸੀਆਂ ਲਾਗੋ ਇੱਧਰ ਲਿਆਏ, ਗੁੱਸਾ ਨਾ ਕਰਿਓ, ਸਾਨੂੰ ਪਤਾ ਇਹਨੇ ਢੱਕ ਦੇਣੀ ਆ, ਕੱਲੇ ਟਰੱਕ ਨੇ ਢੱਕ ਦੇਣੀ ਆ ਸਾਰੀਆਂ, ਇਹ ਉਹਦਾ ਸਿਰੇ ਤੇ ਬੰਨਣ ਵਾਲੀ।
ਬਿਲਕੁਲ। ਹੂੰ ਹਾਂ, ਤਾਂ ਇਹ ਜੀ ਅੱਜ ਹੀ ਸੂਈ ਆ, ਪਹਿਲਾ ਸੂਆ, ਵੱਛੀ ਮਗਰ ਆ ਗਈ ਆ ਗਰਲੈਂਡ।
ਇਸ ਦੀ ਅੱਜ ਸੂਈ ਸਵੇਰੇ ਮਗਰ ਵੱਛੀ, ਇਹਨੂੰ ਪਹਿਲਾਂ ਉਹ ਮਗਰ ਵੱਛੀ, ਇਹ ਗਿਰ ਸਮਝ ਲਓ ਇਹਨੂੰ, ਇਹ ਗਰਲੈਂਡੋ ਲਾ ਲਓ, ਗਦਰੀ ਲਾ ਲਓ, ਜਿਹੜੀ ਮਰਜ਼ੀ ਸਮਝ ਲਓ, ਅੱਜ ਹੀ ਸੂਈ ਆ, ਕੋਈ ਨਿਆਣਾ ਨਹੀਂ ਪਾਉਣਾ ਸੰਦੀਪ ਜੀ ਇਹਨੂੰ ਵੀ, ਥੋੜੀ ਜਿਹੀ ਡਰਦੀ ਆ, ਬਾਕੀ ਨਿਆਣਾ ਨੂਣਾ ਨਹੀਂ ਪਾਉਣਾ।
ਹਾਂ, ਅੱਜ ਹੀ ਸੂਈ ਆ ਜੀ, ਵੇਖੋ। ਬਸ ਠੀਕ ਆ,
ਥਣ ਵੇਲਾ ਸੰਦੀਪ ਸਾਹਿਬ ਇਹਦਾ ਵੀ ਥਣ ਸਿਰਫ ਇੱਕ ਕੱਚੀ ਗਾਂ ਦਾ ਛੋਟਾ ਲੱਗਦਾ ਵਾ, ਥਣ ਉਹਦਾ ਵੀ ਨਹੀਂ ਨਿੱਕਾ, ਬੜਾ ਲੰਮਾ ਚਵਾਈ ਚ ਪੂਰਾ, ਬਾਕੀ ਕੋਈ ਗਾਂ ਦਾ ਥਣ ਨਹੀਂ ਨਿੱਕਾ।
ਠੀਕ ਆ। ਹਾਂਜੀ,
ਐਂਡ ਵਾਲੇ
ਇਹ ਵੀ ਬੱਚੀ ਜੀ ਅੱਛੀ ਲੱਗੀ ਹੈ।
ਅੱਛਾ ਬੈਠ ਨਿੱਕਾ ਬੱਚਾ, ਹਾਂ ਆਹ ਬੱਚੇ ਵਾਲੀ ਗੱਲ ਠੀਕ ਹੈ ਗੱਲ।
ਚਲੋ
ਸੰਦੀਪ ਸਾਹਿਬ ਭਾ ਇਹਦਾ ਐਂਡਲਾ ਪੀਸ ਹੀ ਹੋਣਾ, ਹੁਣ ਆਪੇ ਕਰ ਲਾ।
ਹਾਂਜੀ
ਵੱਛੀ ਵੇਲਾ ਕਿੱਡੀ ਪਿਆਰੀ ਦਿੱਤੀ ਇਹਨੇ, ਅੱਜ ਹੀ ਸੂਈ ਆ, ਪਰ ਵੱਛੀ ਇਹ ਸਿੱਧੀ ਨਹੀਂ ਹੋਣੀ, ਕਾਕਾ ਠਾਲ ਤੇ ਦੇਣੀ ਮੜੀ ਹੈ।
ਹਾਂਜੀ ਫਿਰ
ਵੱਛੀ ਅੱਜੇ ਅੱਜੇ ਸੂਈ ਸਵੇਰੇ ਸਵੇਰੇ ਜੇਰ ਦਸ ਵਜੇ ਸੁੱਟੀ, ਦੋ ਕੁ ਕਿਲੋ ਚੋਈ, ਗੱਪਾਂ ਨਹੀਂ ਮਾਰ। ਇਕੱਤੀ ਬੱਤੀ ਹਜ਼ਾਰ ਦੀ ਦੇ ਦੇ ਹੈ।
ਬੋਲੋ। ਬੱਤੀ ਤੀਹ ਦੀ, ਤੀਹ ਦੀ ਜਾਣ ਦੋ, ਤੀਹ ਦੀ ਐਂਡ ਹੈ, ਮੈਂ ਜਾਣ ਦੋ ਕਰਾ ਦੀ।
ਚੱਲ ਯਾਰ ਜਾਣ ਦੇ ਸੰਦੀਪ ਸਾਹਿਬ, ਤੈਨੂੰ ਨਹੀਂ ਪੁੱਛਣਾ ਆ ਚੱਲ। ਉਹ ਬਾਪੂ ਪੱਧਰੀ ਵਾਲਾ ਆਂਦਾ ਕਿ ਜੋ ਸੰਦੀਪ ਸਾਹਿਬ ਕਹਿਤਾ, ਕੋਈ ਨਹੀਂ ਭਰਾ ਤੂੰ ਕਹਿਤਾ, ਤੂੰ ਕਿਹੜਾ ਸੰਦੀਪ ਨਿਆਣਾ, ਤੂੰ ਵੀ ਮਾਲ ਚ ਰਹਿਣਾ, ਜਿਹੜੇ ਭਾਅ ਨਾਲ ਤੂੰ ਮਾਲ ਵੇਚ ਜਾਂਦਾ ਨਾ ਸੰਦੀਪ, ਗੁੱਸਾ ਨਾ ਕਰਨਾ, ਜਿਹੜੇ ਭਾਅ ਨਾਲ ਸਾਡੇ ਕੋਲੋਂ ਤੂੰ ਮਾਲ ਵੇਚ ਜਾਂਦਾ, ਅਸੀਂ ਘਰ ਨਹੀਂ ਦਿੰਦੇ ਬੰਦਿਆਂ ਨੂੰ ਮਾਲ।
ਹਾਂ, ਬਸ ਕਹਿੰਦਾ ਜੋ ਹਾਂ ਨਾ ਨਾ ਬਸ। ਹੂੰ ਹਾਂਜੀ ਹਾਂਜੀ। ਹੂੰ
ਤੇ ਉਹ ਪਤਾ ਕੀ ਕਹਿੰਦੇ, ਜਦੋਂ ਸੰਦੀਪ ਆਉਂਦਾ ਉਦੋਂ ਕੀ ਹੁੰਦਾ, ਮੈਂ ਕਿਹਾ ਉਹਦੇ ਗਾੜੀ ਕੂਇਆ ਹੀ ਨਹੀਂ ਜਾਂਦਾ, ਜਿੱਦਾਂ ਥਾਣੇ ਦਾ ਐਸਐਚਓ ਹੁੰਦਾ ਨਾ, ਉਹਦੇ ਸਾਰੇ ਥੱਲੇ ਹੁੰਦੇ, ਤੇ ਉਦਾਂ ਕਰਕੇ ਅਸੀਂ ਵੀ ਤੇਰੇ ਕੋਲ ਡਰਦੇ ਕੂੰਦੇ ਨਹੀਂ ਵੀ ਚੱਲ ਕਿਉਂ ਨਹੀਂ ਡਰ।
ਹੂੰ ਨਹੀਂ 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 ਡਰਨਾ ਗੱਲ। ਚਲੋ ਫੌਜੀ ਸਾਹਿਬ,
ਪਤਾ ਕੀ ਸੰਦੀਪ ਸਿੰਘ, ਹੁਣ ਸਾਰੀ ਦਿਹਾੜੀ ਤੂੰ ਵੀ ਫਿਰਦਾ, ਤੈਨੂੰ ਵੀ ਪਤਾ ਮਾਲ ਮੁੱਲ।
ਹਾਂ ਪਤਾ ਹੀ ਹੁੰਦਾ ਜੀ ਅਕਸਰ ਤਾਂ।
ਚਲੋ ਤੂੰ ਲੋਕਾਂ ਨੂੰ ਦੋ ਹਜ਼ਾਰ ਮਾਲ ਸਸਤਾ ਵੇਚਦਾ, ਤੇਰੇ ਚੈਨਲ ਤੇ ਮਾਲ ਵੱਧ ਪੈਂਦਾ। ਜੇ ਤੂੰ ਵੀ ਉਸੇ ਤਰ੍ਹਾਂ ਹੀ ਵੇਚੇ ਵੀ ਲੋਕਾਂ ਵਾਂਗੂ ਪੈਂਤੀ ਪੈਂਤੀ।
ਬਿਲਕੁਲ ਜੀ ਬਿਲਕੁਲ।
ਮੈਂ ਆ ਵੀਡੀਓ ਅੱਜ ਨਾ ਮੈਂ ਵਿਹਲਾ ਹਾਂ ਤੇ ਠੀਕ ਨਹੀਂ ਸਰੀਰ ਵੀ ਜ਼ੋਰ ਹੋਇਆ ਮਾਲ ਲਿਆ ਕੇ, ਤੇ ਮੈਂ ਅੱਜ ਸਵੇਰ ਦਾ ਏਸੀ ਲਾ ਕੇ ਅੰਦਰ ਪਿਆ ਤੇ ਵੀਡੀਓ ਵੇਖੀ ਜਾਣ ਡਿਆ।
ਹੂੰ ਹਾਂਜੀ ਹਾਂਜੀ
ਮੈਂ ਵੀ ਅੱਜ ਕੱਢਣ ਡਿਆ ਉਹਦਾ ਕਿਆ ਵਾ। ਪਹਿਲਾਂ ਤਾਂ ਮੇਰਾ ਤਾਂ ਰੇਟ ਪਾਈਏ ਅੱਜ ਠੋਕ ਠੋਕ ਲੋਕਾਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਪਾਈਆਂ, ਕੋਈ ਮਹੀਨੇ ਨੂੰ ਸੂਣ ਵਾਲੀ, ਕੋਈ ਇੰਨੀ ਕੁ ਚੱਡੀ, ਕੋਈ ਵਿੰਗੀ, ਕੋਈ ਟੇਢੀ।
ਬਿਲਕੁਲ। ਹੂੰ ਇਹ ਨਹੀਂ ਵੇ ਹਾਂਜੀ ਹਾਂ ਵੇਖ ਵੇਖਿਆ ਪਰ ਨਹੀਂ ਆਦਾ ਅੱਤ
ਵੇਖੀਆਂ ਮੈਂ ਵੀਡੀਓ, ਪਰ ਨਹੀਂ ਉਹ ਆ ਨਾਲ ਆਖੀ ਜਾਂਦੇ ਦੋ ਦੋ ਹਜ਼ਾਰ ਰੁਪਈਆ ਨਫਾ ਲੈਣਾ, ਦੋ ਦੋ ਹਜ਼ਾਰ। ਸੰਦੀਪ ਸਿੰਘ ਇੰਨਾ ਜੋ ਲਿਆ ਹੀ, ਕਿਸੇ ਚੋਂ ਤਿੰਨ ਲਿਆ, ਕਿਸੇ ਚੋਂ ਦੋ ਲਿਆ, ਕਿਸੇ ਚੋਂ ਹਜ਼ਾਰ ਲਿਆ, ਕਿਉਂਕਿ ਕਿਉਂਕਿ ਮਾਲ ਵਧੀਆ ਪਾਓ ਤੇ ਰੇਟ ਜਾਇਜ਼ ਪਾਓ, ਫੇਰ ਹੀ ਵਿਕਣਾ।
ਇਹਨਾਂ ਲੋ ਦਿਖੀ ਜਾਂਦਾ ਫੌਜੀ ਸਾਹਿਬ, ਸਾਨੂੰ ਪਤਾ ਹਾਂ ਬਿਲਕੁਲ। ਜੈ ਜੈ ਬਾਬਾ ਬਸ ਬਸ
ਬਾਕੀ ਹੁਣ ਗੱਲਾਂ ਤੇ ਵੇਖੋ ਅਸੀਂ ਇਹੋ ਯਾਰ ਭੈਣ ਭਰਾ ਨੂੰ ਵੀ ਵਧੀਆ ਕੰਮ ਕਰੋ। ਅੱਜ ਕੋਈ ਬੰਦਾ ਆਇਆ ਮੇਰੇ ਕੋਲ, ਆਂਦਾ ਭਾਈ ਮੁੜ ਕੇ ਲਾਮਾ ਦੇਣ ਨੂੰ, ਉਹ ਮੈਂ ਕਿਹਾ ਪਹਿਲਾਂ ਆਪਣਾ ਤੇ ਇੱਕ ਵਾਰੀ ਚੋ ਕੇ ਵੇਖ, ਹਾਲੀ ਵਾਹ ਕੇ ਲਵੇਰੀ ਚੋ ਕੇ, ਫੇਰ ਵੀ ਜੇ ਕੋਈ ਮੇਰੀ ਕਮੀ ਪੇਸ਼ੀ ਹੁੰਦੀ ਮੈਨੂੰ ਜ਼ਰੂਰ ਦੱਸੋ, ਹਨਾ।
ਆਹ ਸਹੀ ਬਿਲਕੁਲ ਬਿਲਕੁਲ। ਹੂੰ ਹਾਂਜੀ ਹਾਂਜੀ ਬਿਲਕੁਲ।
ਫੋਨ ਵੀ ਚੁੱਕੀ ਦਾ ਸੰਦੀਪ ਸਿੰਘ, ਹਰ ਭੈਣ ਭਰਾ ਨੂੰ ਇਹੋ ਬੇਨਤੀ ਕਰਦੀ ਵੀ ਤੂੰ ਫੋਨ ਕਰ, ਕੋਈ ਕਮੀ ਪੇਸ਼ੀ ਹੋ ਗਈ, ਕੋਈ ਬਿਮਾਰ ਵੀ ਹੋ ਜਾਏ ਨਾ ਡੰਗਰ ਜਾ ਕੇ ਤੇ ਉਹਦਾ ਇਲਾਜ ਦੱਸੀਦਾ ਵੀ ਭਾਈ ਇਹਨੂੰ ਇਦਾਂ ਕਰ ਲਓ, ਹੈਂ।
ਚਾਹੀ ਚਾਹੀਦਾ ਫੌਜੀ ਸਾਹਿਬ ਦੱਸੋ।
ਫਿਰ ਕੀ ਹੈ ਯਾਰ, ਸਾਡਾ ਮਾਲ ਅਸੀਂ ਵੇਚਿਆ, ਤੇ ਜੇ ਫਿਰ ਵੀ ਕੋਈ ਗਲਤੀ ਉਨੀ ਕੀ ਹੋ ਗਈ, ਫਿਰ ਵੀ ਉਹਦੇ ਲਈ ਮਾਫੀ ਵੀ ਮੰਗ ਲਈਦੀ ਵੀ ਭਰਾਵਾ ਮਾਫ ਕਰ ਦੇ। ਸਾਡੇ ਕੋਲ ਕਿਸੇ ਵੇਲੇ ਹੁਣ ਕੱਲ੍ਹ ਇੱਥੇ ਬੰਦੇ ਆਏ, ਥੋੜ੍ਹਾ ਜਿਹਾ ਮੈਂ ਵੀ ਇਹਦਾ ਮਤਲਬ ਉਹਨਾਂ ਗੱਲ ਜਿਵੇਂ ਆਪਾਂ ਕਹਿ ਹੀ ਦਿੰਦੇ ਵੀ ਅਜੇ ਕੀ ਪਤਾ, ਹੁਣ ਇੱਕ ਦਿਨ ਦੀ ਗਾਂ ਸੂਈ ਆ, ਇਹ ਵੱਛੀ ਦਾ ਅਸੀਂ ਕੀ ਵੇਖ ਲਿਆ, ਅਸੀਂ ਗੱਭਣ ਵੇਖੀ, ਸੂਪੀ ਆ ਥਣ ਵੇਖ ਲਏ, ਅਜੇ ਇਹਨੇ ਕੀ ਪਤਾ ਵੀਹ ਦੇਣਾ, ਦਸ ਦੇਣਾ, ਤੀਹ ਦੇਣਾ, ਹਨਾ।
ਹੂੰ ਕੁਛ ਵੀ ਨਹੀਂ ਵੇਖਿਆ। ਹੂੰ ਕੀ ਇਹ ਪਤਾ ਹੀ ਨਾ।
ਆਪਾਂ ਬੋਲਾ ਹੀ ਦੱਸ ਸਕਦੇ ਨਾ ਦੋ ਚਾਰ ਕਿਲੋ ਤੋਂ ਮੈਂ ਬੋਲਾ ਦੱਸਿਆ ਤਾਂ ਉਹਦੇ ਮੁੜ ਕੇ ਇਹਨੇ ਕੀ ਪਤਾ ਦੇਣਾ ਕੁਛ ਕਿ ਨਹੀਂ।
ਬਿਲਕੁਲ
ਫਿਰ ਉਹ ਗੱਲ ਤੋਂ ਗੁੱਸਾ ਵੀ ਹੁੰਦਾ ਵੀ ਅਸੀਂ ਵੀ ਯਾਰ ਵੀਹ ਸਾਲ ਹੋ ਗਏ ਗਾਵਾਂ ਲਿਆਉਣ ਡਏ ਆ, ਐਡੇ ਅਸੀਂ ਨਿਆਣੇ ਤੇ ਨਹੀਂ।
ਬਿਲਕੁਲ ਜੀ।
ਤੇ ਫੇਰ ਵੀ ਉਹਨਾਂ ਨੂੰ ਫੋਨ ਕਰਕੇ ਵੀ ਕਹਿ ਦਈਦਾ ਵੀ ਭਰਾ ਮੈਂ ਤੈਨੂੰ ਗਲਤ ਬੋਲ ਲਿਆ, ਸੌਰੀ, ਨਾਲ ਦੀ ਨਾਲ ਸੌਰੀ ਮੰਗ ਲਈਦੀ ਵੀ ਚਲੋ ਆਪਣਾ ਕੰਮ ਚੱਲੀਏ ਵਧੀਆ।
ਨਾ ਹੂੰ ਚਲੋ ਕੋਈ ਗੱਲ
ਬਾਕੀ ਆਓ, ਰਹੋ, ਬਹੋ, ਆਪਣੀ ਤਸੱਲੀ ਕਰਕੇ ਖੜੋ, ਹੈਂ।
ਬਸ
ਠੱਗੀ ਕਿਸੇ ਨੂੰ ਨਾ ਠੱਗ ਕਹੋ, ਕਿਸੇ ਨੂੰ ਨਾ ਚੋਰ ਕਹੋ, ਕਿਸੇ ਨੂੰ ਨਾ ਸਾਧ ਕਹੋ, ਆਪਣੀਆਂ ਨਿਗਾਹ ਨਾਲ ਵੇਖ ਕੇ ਲਓ, ਠੀਕ ਆ।
ਆਵਾਜ਼ ਨਹੀਂ ਆਇਆ ਬਿਲਕੁਲ ਜੀ
ਜਿੱਡੀਆਂ ਜਿਹੜੀਆਂ ਹੈਗੀਆਂ ਓੜੀਆਂ ਓੜੀਆਂ ਉਸ ਹਿਸਾਬ ਦਾ ਹੀ ਮੁੱਲ ਆ ਸੰਦੀਪ ਜੀ, ਨਾ ਤੇ ਵੱਡੀਆਂ ਵਾਲਾ ਮੁੱਲ ਆ ਤੇ ਨਾ ਛੋਟੀਆਂ ਵਾਲਾ, ਜਿੰਨੇ ਦੀ ਜਿਹੜੀ ਚੀਜ਼ ਆ ਉਨੇ ਦੀ ਵਿਕਣੀ ਆ।
ਬਿਲਕੁਲ ਜੀ ਬਿਲਕੁਲ। ਛੋਟੇ ਵਾਲਾ ਮਾਮਲਾ ਬਿਲਕੁਲ ਜਿੰਨੇ ਉਹਨੇ ਦੀ ਹੈ ਜੀ।
ਪੰਜ ਸੌ ਦਾ ਨੋਟ ਪੰਜ ਸੌ 'ਚ ਚੱਲਣਾ, ਵੱਧ ਨਹੀਂ ਚੱਲਣਾ।
ਬਿਲਕੁਲ ਫੌਜੀ ਸਾਹਿਬ ਬਿਲਕੁਲ ਬਿਲਕੁਲ।
ਬਾਕੀ ਮਾਲ ਸਾਫ ਸੁਥਰਾ ਲਈਦਾ ਤੇ ਭੈਣ ਭਰਾਵਾਂ ਨੂੰ
ਵੇਖੋ ਫੌਜੀ ਸਾਹਿਬ, ਜੇ ਹੁਣ ਇਹਨੇ ਜੇ ਕੋਈ ਪਸੰਦ ਨਾ ਆਈ ਜਾਂ ਰੇਟ ਨਾ ਮਿਲਿਆ, ਹੁਣ ਇਦੋਂ ਉੱਪਰ ਤਾਂ ਫਿਰ ਬਾਈ ਲੈ ਨਹੀਂ ਸਕਦੇ।
ਇਹ ਵੀਡੀਓ 'ਚ ਤੇ ਭਾਵੇਂ ਆ ਜਾਣ, ਫਿਰ ਤੂੰ ਆਖਣਾ ਕਹਿ ਦਿੰਦਾ ਕਿਉਂਕਿ ਮੈਂ ਸੱਚ ਬੋਲਦਾ।
ਹਾਂ
ਜਿਹੜਾ ਇੱਥੇ ਆ ਗਿਆ ਉਹਦੇ ਨਹੀਂ ਹੁੰਦੀਆਂ, ਜਿਹੜਾ ਇੱਥੇ ਆ ਜਾਂਦਾ ਉਹ ਕੀ ਆਂਦਾ ਵੀ ਮੈਂ ਰੁਪਈਆ ਖਰਚਣਾ ਤੀਹ ਹਜ਼ਾਰ ਤੇ ਗਾਂ ਕਿਹੜੀ ਲੈਣੀ ਆ, ਹੈਂ।
ਹਾਂਜੀ ਹਾਂ ਅੱਛਾ ਹਾਂ ਤੀਹ ਹਜ਼ਾਰ
ਮੰਨ ਲਓ ਤੀਹ ਵਾਲੀ ਉਹਨੂੰ ਕਿਹਾ ਸਿਰੇ ਤੇ ਚੱਲ ਜਾ, ਬੱਤੀ ਦੀ ਲੈ ਜਾ, ਉਹ ਆਂਦਾ ਨਹੀਂ ਮੈਂ ਆਹ ਖੜਨੀ, ਤੇ ਦੱਸ ਮੈਂ ਕਿੱਥੋਂ ਦੇ ਦੂੰ, ਘਰੋਂ ਪਾ ਕੇ ਥੋੜਾ ਕਿਸੇ ਨੇ ਦੇਣੀ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਕੋਈ ਆਪਣੇ ਆਪ ਬੰਦੇ ਨੂੰ ਸੋਚਣਾ ਚਾਹੀਦਾ। ਜਦੋਂ ਮਾਲ ਜ਼ਿਆਦਾ ਹੁੰਦਾ ਨਾ, ਗਾਈਆਂ ਜ਼ਿਆਦਾ ਸੀ, ਭੈਣ ਭਰਾ ਇਹ ਆ, ਪਰ ਉਹ ਕਨਫਿਊਜ਼ਨ ਚ ਪੈ ਜਾਂਦੇ। ਤੇ ਵੀਡੀਓ 'ਚ ਤੇਰੀ 'ਚ ਇਹ ਹੀ ਜਿਹਨੇ ਵਿਚਾਰੇ ਨੇ ਜਿੰਨੇ ਰੁਪਈਏ ਖਰਚਣੇ ਉਹ ਉਨੇ ਵਾਲੀ ਤੇ ਫੋਨ ਕਰਦਾ ਵੀ ਆਹ ਨੰਬਰ ਮੈਂ ਸਾਈ ਪਾ, ਠੀਕ ਨਹੀਂ।
ਬਸ ਜੀ ਬਸ ਬਿਲਕੁਲ
ਜਿਹੜੀ ਉਹ ਟੱਕਰਾਂ ਵਾਲਾ ਕੰਮ ਮੁੱਕ ਜਾਂਦਾ, ਟੱਕਰਾਂ ਵਾਲਾ ਜਿਹੜਾ ਕੰਮ ਆ ਨਾ ਉਹ ਮੁੱਕ ਜਾਂਦਾ।
ਹਾਂਜੀ
ਤੇ ਇੱਥੇ ਜਿਹੜਾ ਆਉਂਦਾ ਉਹ ਆਂਦਾ ਲੈ ਚਾਲੀ ਵਾਲੀ ਦਾ ਲੱਲਾ ਵੀਹ, ਚੱਲ ਤੀਹ ਵਾਲੀ ਦਾ ਲੈ ਲਾ ਪੰਦਰਾਂ ਤੇ ਪੰਜਾਹ ਵਾਲੀ ਦਾ ਲੱਲਾ ਪੰਜੀ।
ਉਹ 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 ਨਹੀਂ ਨਾ ਮਿਲਣਾ।
ਤੇ ਉਦੋਂ ਗੁੱਸਾ ਚੜਦਾ ਯਾਰ, ਅਸੀਂ ਸ਼ਦਾਈ ਥੋੜੇ। ਇੱਕ ਬੰਦਾ ਕੋਈ ਆਵੇ ਤੇ ਆਂਦਾ ਲੈ ਅਸੀਂ ਫਲਾਣੇ ਪਿੰਡੋਂ ਆ ਗਏ ਯਾਰ, ਅਸੀਂ ਸਾਰੀ ਦਿਹਾੜੀ ਅੱਜ ਨਾ ਸੱਚ ਗੱਡੀ ਅਸੀਂ ਕਿਤੇ ਦੋ ਮਹੀਨੇ ਧਵਾਈ ਆ ਤੇ ਇੰਨੀ ਸੋਹਣੀ ਲੱਗਣ ਡਈ, ਇਹਦਾ ਲੇਖਾ ਕੋਈ ਨਹੀਂ, ਧਵਾਈ ਦੀ ਨਹੀਂ।
ਹਾਂ,
ਇਹ ਵੀ ਅੱਜ ਵਧੋ ਵਧੀਆ ਦਾ ਨਾ ਅੱਜ ਵਿਹਲੇ ਜੇ ਗੱਡੀ ਧੋ ਲੈਣ ਦੋ, ਤੇ ਕਈ ਰਿਸ਼ਤੇਦਾਰਾਂ ਦੇ ਨੂੰ ਧਵਾਉਂਦਾ ਨਹੀਂ, ਧਵਾ ਕੇ ਕੀ ਕਰੀਏ, ਸਵੇਰੇ ਲਈ ਬੜੀ ਜਾਣੀ ਆ, ਅਸੀਂ ਕਿਹੜੀ ਛੱਡਣੀ ਆ।
ਜਦ ਬੜੀ ਗੱਲ ਸਹੀ ਸਹੀ ਗੱਲ।
ਤੇ ਇਹ ਆ ਵੀ ਚਲੋ ਮਾਲ ਲੈਣਾ ਨਾ ਜਦੋਂ ਤੇ ਫਿਰਨਾ ਪੈਂਦਾ ਹੈ।
ਚਲੋ
ਤੂੰ ਵੀ ਭੰਨਣ ਡਿਆ ਤੇ ਅਸੀਂ ਵੀ ਭੰਨਣ ਡਏ ਹੈਂ।
ਐਂ ਹੀ ਆ ਪੁੱਛਦਾ। ਹਾਂ,
ਬਾਕੀ ਸ਼ੰਭੂ ਮਾੜਾ ਮਾੜਾ ਹੱਸਦਾ ਕਿਉਂਕਿ ਗਿਆ ਥੱਕ ਸਵੇਰ ਦਾ।
ਥੱਕ।
ਉਹ ਘੜੀ ਕੇ ਨਿਆਣੇ ਨੂੰ ਐ ਕਰਕੇ ਫੜਾ ਦੀਆਂ ਨਾ ਚੀਜ਼, ਉਹਨੂੰ ਮੈਂ ਕਈ ਵਾਰੀ ਆਂਦਾ ਐ ਕਰਕੇ ਚੀਜ਼ ਜੱਗ ਫੜ ਕੇ ਰੱਖ, ਤੇ ਫੜਿਆ ਨਹੀਂ ਜਾਂਦਾ।
ਹਾਂ,
ਤੇ ਇਹ ਵਿਚਾਰਾ ਸਵੇਰ ਦਾ ਮੇਰਾ ਬਾਰਾਂ ਤੇਰਾਂ ਘੰਟੇ ਹੋ ਗਏ ਤੇ ਐ ਹੀ ਆ ਐਦਾਂ ਰਹਿੰਦਾ ਸ਼ੰਭੂ।
ਐਂ ਹੀ ਹੈ।
ਤੇ ਤਕਾਲਾਂ ਨੂੰ ਭਾਵੇਂ ਮੋਢੇ ਪੀੜ ਕਰਦੇ ਹੋਣ, ਹੈਂ, ਭਾਵੇਂ ਤਕਾਲਾਂ ਨੂੰ ਭਾਵੇਂ ਮੋਢੇ ਪੀੜ ਕਰਦੇ ਰਹਿਣੇ, ਮੋਢੇ ਪੀੜ ਹੈਂ।
ਨੌ ਨੌ ਵਜੇ ਤੜਕੇ ਛੇ ਮੋਢੇ ਨਹੀਂ ਪੀੜੇ ਹੁੰਦੇ ਸਾਡੇ।
ਸ਼ੰਭੂ ਜਿੰਮ ਲਾਉਂਦਾ ਤਾਂ ਕਰਕੇ ਵਜਿਆ। ਬਾਕੀ ਸੰਦੀਪ ਜੀ, ਪਿੰਡ ਥੋੜਾ ਜਿਹਾ ਸਾਡਾ ਨਾਂ ਹੋਰ ਰੁਕਦਾ ਵਾ, ਚਲੋ ਉਹ ਕਿਸੇ ਨੂੰ ਨਹੀਂ ਸਮਝ ਆਉਂਦੀ। ਜਿਹੜਾ ਸਾਡਾ ਪਿੰਡ ਆ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਨੇੜੇ ਜੈਂਤੀਪੁਰ ਦੇ ਪੈਂਦਾ ਵਾ।
ਹੂੰ
ਬਾਬੇ ਨਾਮਦੇਵ ਦੀ ਮਰੜੀ ਬਹੁਤ ਮਸ਼ਹੂਰ ਆ, ਪਰ ਫਿਰ ਵੀ ਭੈਣ ਭਰਾ ਕਹਿੰਦੇ ਥਰੀਏਵਾਲ ਥਰੀਏਵਾਲ ਪਿੰਡ ਨਹੀਂ ਜਾਣਾ ਚੌਂਕ ਦੇ ਵਿੱਚ।
ਹੂੰ ਹੂੰ
ਤੇ ਫੌਜੀ ਵਪਾਰੀ, ਹੈਪੀ ਵਪਾਰੀ, ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ। ਇਹ 'ਤੇ WhatsApp ਵੀ ਚੱਲਦਾ, ਜੇ ਤੁਹਾਡਾ ਫੋਨ ਨਹੀਂ ਚੁੱਕਿਆ WhatsApp 'ਤੇ ਮੈਸੇਜ ਕਰ ਦਿਓ। ਹਾਂ, ਵੀਡੀਓ ਮੈਂ ਨਹੀਂ ਪਾਉਂਦਾ, ਮੈਂ ਤੁਹਾਨੂੰ ਗੁੱਸਾ ਨਾ ਕਰਿਓ ਭੈਣ ਭਰਾਵਾਂ ਨੂੰ, ਮੈਂ ਲਾਰੇ ਲਾਈ ਨਾ ਪਾਉਂਦਾ।
ਬਿਲਕੁਲ
ਉਹਦੇ 'ਚ ਕਾਰਨ ਕੀ ਹੁੰਦਾ, ਜਿੰਨਾ ਚਿਰ ਸੰਦੀਪ ਦੀ ਵੀਡੀਓ ਨਹੀਂ ਬਣਦੀ।
ਬਿਲਕੁਲ।
ਮੈਂ ਸੰਦੀਪ ਸਾਹਿਬ ਤੈਨੂੰ ਟਾਈਮ ਦਿੱਤਾ, ਤੂੰ ਤੁਰ ਪਿਆ ਫਿਰੋਜ਼ਪੁਰੋਂ, ਮੈਂ ਤੇਰੇ ਆਉਂਦੇ ਨੂੰ ਅੱਧੀਆਂ ਵੇਚੀਆਂ ਹੁਣ ਜਾਂ ਸਾਰੀਆਂ ਹੀ ਵੇਚਦਾ, ਤੇ ਸੰਦੀਪ ਨੂੰ ਫੋਨ ਕਰਦਾ ਹੌਲੀ, ਸੰਦੀਪ ਸਾਹਿਬ ਰਹਿਣ ਦੀ।
ਹਾਂਜੀ ਹਾਂਜੀ। ਹੂੰ ਨਹੀਂ, ਹਾਂ,
ਹੁਣ ਸੰਦੀਪ ਸਾਹਿਬ ਅੰਮ੍ਰਿਤਸਰ ਮੁੜ ਕੇ ਜੇ ਉਹਦਾ ਤੇਲ ਲੱਗ ਗਿਆ ਤਿੰਨ ਹਜ਼ਾਰ ਦਾ, ਹਨਾ।
ਬਿਲਕੁਲ ਬਿਲਕੁਲ।
ਮਤਲਬ ਇਸ ਕਰਕੇ ਆਪਾਂ ਨਹੀਂ ਜੇ ਵੀਡੀਓ ਪਾਉਂਦੇ। ਆ ਵੀਡੀਓ ਬਣਾ ਲੀਆਂ ਹੁਣ, ਤੇ ਅੱਜ ਜਿਹੜਾ ਮੰਗੂ ਉਹਨੂੰ ਪਾ ਦਾਂਗੇ।
ਹਾਂਜੀ, ਬਿਲਕੁਲ।
ਜੇ ਪਹਿਲਾਂ ਵੀਡੀਓ ਵਾਲਾ ਕੰਮ ਨਹੀਂ ਕਰਦਾ, ਕਿਉਂਕਿ ਤੈਨੂੰ ਵੀ ਆਸ ਤੇ ਸਾਨੂੰ ਵੀ ਆਸ।
ਬਾਕੀ ਫੌਜਾ ਮੈਂ ਦੱਸਾਂ, ਜੇ ਹੁਣ ਇਹ ਵੀਡੀਓ ਤੇ ਨਾ ਪਤਾ ਲੱਗਿਆ ਤੇ ਫੇਰ ਨਹੀਂ ਲੱਗ ਸਕਦਾ, ਉਹ ਲੱਗ ਜੂ।
ਤੇ ਜਿਹੜੀ ਤੂੰ ਵੀਡੀਓ ਬਣਾਉਂਦਾ, ਤੂੰ ਕੋਈ ਕਹਰ ਰਹਿਣ ਦਿੰਦਾ, ਤੂੰ ਤੇ ਸਾਨੂੰ ਵੀ ਢਾਹ ਲੈਂਦਾ। ਜਿਹੜੀ ਚੀਜ਼ ਅਸੀਂ ਨਹੀਂ ਮੰਨਣਾ ਕਿਸੇ ਕੋਲ, ਅਸੀਂ ਤੇਰੇ ਕੋਲ ਮੰਨਦੇ। ਤੇ ਇਸ ਕਰਕੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕੀਤੀ ਵੀ ਆਪਣੀ ਜਿਹੜੀ ਸੰਦੀਪ ਵਾਲੀ ਵੀਡੀਓ ਚੰਗੀ ਤਰ੍ਹਾਂ ਤਸੱਲੀ ਨਾਲ ਦੋ ਵਾਰੀ ਚਾਰ ਵਾਰੀ ਬੈਕ ਕਰਕੇ ਗਾਂਹ ਕਰਕੇ ਵੇਖੋ, ਸਾਈ ਪਾਓ, ਆਓ ਤੇ ਤਸੱਲੀ ਕਰੋ।
ਹਾਂ, ਬਿਲਕੁਲ।
ਜੇ ਤਸੱਲੀ ਹੋਵੇ ਤੇ ਲੈ ਜਾਓ, ਨਹੀਂ ਤੇ ਰਹਿਣ ਦਿਓ। ਤੇ ਸੂਣ ਵਾਲੀਆਂ ਦਾ ਇਹ ਭੂਰ ਛੱਟਾ ਨਹੀਂ ਹੋਊਗਾ, ਸੂਈਆਂ ਦੀ ਤੇ ਛੱਡ ਹੀ ਦਿਓ ਹੈਂ।
ਚਲੋ, ਬਿਲਕੁਲ ਠੀਕ।
ਬਾਕੀ ਬਹੁਤਾ ਹੁਣ ਟਾਈਮ ਨਾ ਭੰਨੀਏ, ਸ਼ੰਭੂ ਨੂੰ ਵੀ ਜ਼ੋਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹ।